ਪਿਛਲੇ ਦਿਨੀ ਅ, ਫਰੀਦਕੋਟ ਦੇ ਵਿੱਚ ਜੋ ਕੁਝ ਹੋਇਆ ਸੁੱਖਣ ਵਾਲੇ ਪਿੰਡ ਦੇ ਵਿੱਚ, ਤੁਸੀਂ ਸਭ ਭਲੀ ਭਾਂਤ ਜਾਣੋ। ਉਹਦੇ ਵਿੱਚ ਇੱਕ ਨਾਲ ਕੁੜੀ ਦੀ ਹੋਰ ਇਨਵੋਲਵਮੈਂਟ ਪਾਈ ਜਾਂਦੀ, ਜਿਹੜੀ ਰੁਪਿੰਦਰ ਕੌਰ ਦੀ ਸਹੇਲੀ ਦੱਸੀ ਜਾਂਦੀ ਹੈ। ਉਹਦੀ ਇਨਵੋਲਵਮੈਂਟ ਹੈ ਕੀ ਹੈ? ਕੀ ਉਸ ਰਾਤ ਉਹ ਵੀ ਉੱਥੇ ਸੀ ਜਾਂ ਉਹ ਕਿਸ ਤਰੀਕੇ ਦੇ ਨਾਲ ਉਹਦੇ ਵਿੱਚ ਇਨਵੋਲਵਮੈਂਟ ਸੀ, ਕਿਸ ਤਰੀਕੇ ਉਹਨੂੰ ਪਤਾ ਸੀ ਜਾਂ ਉਹ ਕੋਈ ਸਾਜ਼ਿਸ਼ ਦੇ ਅਧੀਨ ਸੀ? ਇਹ ਮਾਮਲਾ ਨਿਕਲ ਕੇ ਸਾਹਮਣੇ ਆਇਆ। ਪੁਲਿਸ ਨੇ ਗ੍ਰਿਫਤਾਰ ਕਰਕੇ ਉਹਨੂੰ ਭੇਜ ਦਿੱਤਾ ਹੈ। ਕਹਿੰਦੇ ਕਿ ਵੀਆਈਪੀ ਟ੍ਰੀਟਮੈਂਟ ਉਹਨੂੰ ਜੇਲ੍ਹ 'ਚ ਮਿਲ ਰਿਹਾ। ਇਸ ਤਰ੍ਹਾਂ ਦੀਆਂ ਚਰਚਾਵਾਂ ਜਿਹੜੀਆਂ ਉਹਨਾਂ ਦੇ ਵਕੀਲ ਮਹੀਪ ਇੰਦਰ ਸਿੰਘ ਵੱਲੋਂ ਪੁਲਿਸ ਤੇ ਇਲਜ਼ਾਮ ਲਾ ਕੇ ਜਿਹੜੀਆਂ ਸਾਹਮਣੇ ਰੱਖੀਆਂ ਨੇ। ਹੁਣ ਅਸਲ 'ਚ ਕਹਾਣੀ ਹੈ ਕੀ ਆ? ਕਿਸੇ ਘਰ ਦਾ ਇੱਕ ਪੁੱਤ ਚਲਾ ਗਿਆ, ਚਿਰਾਗ ਬੁੱਝ ਗਿਆ, ਉਹਨਾਂ ਦਾ ਵਾਰਸ ਸੀਗਾ। ਦੂਸਰੇ ਪਾਸੇ ਉਹਨਾਂ ਨੂੰ ਵੀਆਈਪੀ ਸਹੂਲਤਾਂ ਜਾਂ ਇੱਕ ਤੋਂ ਵੱਧ ਬੰਦਿਆਂ ਦੀ ਇਨਵੋਲਵਮੈਂਟ, ਇਸ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਨੇ ਭੈਣ ਰਮਨਦੀਪ ਕੌਰ ਮਰਖਾਈ ਜੀ। ਸਭ ਤੋਂ ਪਹਿਲਾਂ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਅਹ ਭੈਣੇ, ਕੀ ਲੱਗਦਾ ਤੁਹਾਨੂੰ ਜਿਹੜੇ ਮਾਮਲੇ ਇਦਾਂ ਦੇ ਆ ਰਹੇ ਨੇ, ਜਿਵੇਂ ਉਹਦੇ ਵਿੱਚ ਇੱਕ ਕੁੜੀ ਹੋਰ ਪਾਈ ਗਈ ਆ, ਉਹ ਕੁੜੀ ਅਹ, ਕਹਿੰਦੇ ਆ ਕਿ ਉਹਦੀ ਵੀ ਇਨਵੋਲਵਮੈਂਟ ਛੱਬੀ ਸਤਾਈ ਸਾਲ ਦੀ ਸਾਰੀ ਹੈਗੀ ਆ?
ਬਿਲਕੁਲ, ਕੱਲ ਦੀ ਜਿਹੜੀ ਮੀਡੀਆ ਦੇ ਵਿੱਚ ਨਿਊਜ਼ ਚੱਲ ਰਹੀ ਆ, ਉਹਦੇ ਵਿੱਚ ਵਾਕਿਆ ਹੀ ਉਹਨਾਂ ਨੇ ਇਹ ਚੀਜ਼ ਨੂੰ ਬੜਾ ਕਲੋਜ਼ਲੀ ਲਿਆ ਕਿ ਜਿਹੜੀ ਉਹਨਾਂ ਦੀ ਫਰੈਂਡ ਆ ਤੇ ਉਹਦਾ ਵਿੱਚ ਪੂਰੀ ਹਿੱਸੇਦਾਰ ਆ, ਜੇਕਰ ਉਹ ਦੱਸ ਦਿੰਦੀ ਤਾਂ ਸ਼ਾਇਦ ਉਹ ਨੌਜਵਾਨ ਆ ਜਿਹੜਾ ਉਹ ਬਚ ਜਾਂਦਾ।
ਹੂੰ ਹੂੰ
ਗੱਲ ਇੱਥੇ ਹੁਣ ਆ ਜਾਂਦੀ ਹੈ ਕਿ ਅਸੀਂ ਜਿਹੜਾ ਸਾਡਾ ਇੱਕ ਫਰੈਂਡ ਸਰਕਲ ਹੁੰਦਾ, ਕਾਫੀ ਲੋਕ ਸਾਡੇ ਕਲੋਜ਼ ਵੀ ਹੁੰਦੇ ਆ ਕਾਫੀ, ਮਤਲਬ ਕਿ ਜੇ ਸਾਡਾ ਦਸਾਂ ਬਾਰਾਂ ਜਣਿਆਂ ਦਾ ਸਰਕਲ ਆ ਤੇ ਦਸਾਂ ਬਾਰਾਂ ਜਣਿਆਂ ਚੋਂ ਨੈਚੁਰਲੀ ਦੋ ਚਾਰ ਜਾਣੇ ਇਸ ਤਰ੍ਹਾਂ ਦੇ ਹੁੰਦੇ ਆ ਜਿਹੜੇ ਸਾਡੇ ਬਹੁਤ ਜ਼ਿਆਦਾ ਕਲੋਜ਼ ਹੁੰਦੇ ਆ। ਜਿਵੇਂ ਕਿ ਇਸ ਕੇਸ ਦੇ ਵਿੱਚ ਵੀ ਉਹ ਕੁੜੀ ਕਾਫੀ ਜ਼ਿਆਦਾ ਉਹਨਾਂ ਦੇ ਕਲੋਜ਼ ਸੀ। ਹੁਣ ਗੱਲ ਇੱਥੇ ਇਹ ਹੁੰਦੀ ਹੈ ਵੀ ਜਾਂ ਤਾਂ ਉਸ ਕੁੜੀ ਨੂੰ ਲਾਲਚ ਹੀ ਬਹੁਤ ਭਾਰੀ ਦਿੱਤਾ ਜਾ ਸਕਦਾ ਤੇ ਜਾਂ ਦੋਨਾਂ ਦੇ ਵੀਕ ਪੁਆਇੰਟ ਇੱਕ ਦੂਸਰੇ ਦੇ ਕੋਲ ਸੀ।
ਹਾਂ ਹੂੰ
ਇੱਕ ਚੀਜ਼ ਹੁੰਦੀ ਹੈ ਨਾ ਵੀ ਕੋਈ ਇਨਸਾਨ ਹੈ, ਜਿਵੇਂ ਮੰਨ ਲਓ ਇੱਕ ਦੀ ਫਰੈਂਡਸ਼ਿਪ ਆ, ਦੂਜੇ ਦੀ ਦੂਜੇ ਦੇ ਨਾਲ ਆ, ਤੇ ਉਹ ਗੱਲਾਂ ਆਪਸ ਵਿੱਚ ਸ਼ੇਅਰ ਹੋ ਜਾਂਦੀਆਂ। ਜਿਵੇਂ ਕਿ ਆਪਾਂ ਅੱਜ ਇੰਸਟਾਗ੍ਰਾਮ ਦੀਆਂ ਕੁੜੀਆਂ ਨੂੰ ਲੈ ਲਈਏ, ਬਹੁਤ ਸਾਰੀਆਂ ਪਿਛਲੇ ਦਿਨਾਂ ਦੇ ਵਿੱਚ ਇੰਸਟਾਗ੍ਰਾਮ ਦੀਆਂ ਕੁੜੀਆਂ ਦੀਆਂ ਵੀ ਇਦਾਂ ਦੀਆਂ ਜਿਹੜੀਆਂ ਪਰਸਨਲ ਲਾਈਫ ਦੀਆਂ ਜਿਹੜੀਆਂ ਵੀਡੀਓਜ਼ ਆ ਉਹ ਸਾਹਮਣੇ ਆਈਆਂ, ਬੜਾ ਕੁਝ ਹੋਇਆ, ਇੱਕ ਦੂਜੀ ਨੂੰ ਮਾਰਨ ਮਰਾਉਣ ਤੱਕ ਵੀ ਗਈਆਂ।
ਹੂੰ ਹੂੰ
ਸੋ ਕਹਿਣ ਦਾ ਭਾਵ ਇਹ ਆ ਕਿ ਅੱਜ ਸਮਾਜ ਸਾਡਾ ਕਿੱਧਰ ਨੂੰ ਤੁਰ ਪਿਆ, ਕਿਹੜੀ ਰਾਹ ਵੱਲ ਨੂੰ ਸਾਡਾ ਸਮਾਜ ਚੱਲ ਪਿਆ। ਇੱਕ ਟਾਈਮ ਉਹ ਵੀ ਹੁੰਦਾ ਸੀ ਜਦੋਂ ਅਸੀਂ ਕਹਿ ਦਿੰਦੇ ਸੀ ਕਿ ਇੱਕ ਪਤੀ ਵਰਤਾ ਨਾਰੀ ਆ ਜਿਹੜੀ ਉਹ ਪਤੀ ਨੂੰ ਪਰਮੇਸ਼ਰ ਮੰਨਦੀ ਆ ਆਪਦਾ।
ਹੂੰ
ਇੱਕ ਧੀ ਆ ਜਿਹੜੀ ਜਦੋਂ ਮਾਪਿਆਂ ਦੇ ਘਰੋਂ ਉਹਦੀ ਡੋਲੀ ਜਾਂਦੀ ਆ ਤੇ ਸਹੁਰਿਆਂ ਦੇ ਘਰੋਂ ਅਰਥੀ ਉਹਦੀ ਨਿਕਲ ਕੇ ਆਉਂਦੀ ਆ। ਪਰ ਅੱਜ ਗੁੱਡੇ ਗੁੱਡੀਆਂ ਦਾ ਖੇਡ ਇਹਨਾਂ ਚੀਜ਼ਾਂ ਨੂੰ ਬਣਾਇਆ ਗਿਆ। ਵਿੱਚੇ ਖਬਰਾਂ ਨਿਊਜ਼ ਇਸ ਤਰ੍ਹਾਂ ਦੀਆਂ ਵੀ ਆ ਰਹੀਆਂ ਸੀ ਕਿ ਉਹਨਾਂ ਨੂੰ ਵੀਆਈਪੀ ਟ੍ਰੀਟਮੈਂਟ ਦਿੱਤਾ ਜਾ ਰਿਹਾ, ਜਿਹਦਾ ਕਿ ਅੱਜ ਖੁਲਾਸਾ ਹੋਇਆ ਮੀਡੀਆ ਦੇ ਵਿੱਚ। ਸ਼ਾਇਦ ਤੁਸੀਂ ਵੀ ਦੇਖਿਆ ਹੋਣਾ ਕਿ ਕੋਈ ਵੀ ਇਸ ਤਰ੍ਹਾਂ ਦਾ ਜਿਹੜਾ ਉਹਨਾਂ ਨੂੰ ਵੀਆਈਪੀ ਟ੍ਰੀਟਮੈਂਟ ਨਹੀਂ ਦਿੱਤਾ ਜਾ ਰਿਹਾ। ਦੇਖੋ, ਕ੍ਰਿਮੀਨਲ ਤਾਂ ਕ੍ਰਿਮੀਨਲ ਆ, ਕ੍ਰਾਈਮ ਤਾਂ ਕ੍ਰਾਈਮ ਆ, ਹਨਾ?
ਹੂੰ ਹੂੰ
ਕ੍ਰਾਈਮ ਦੀ ਦੁਨੀਆ ਦੇ ਵਿੱਚ ਜਿਹੜੇ ਚਲਾ ਗਿਆ, ਉਹਦੇ ਨਾਲ ਕਿਸ ਤਰ੍ਹਾਂ ਦਾ ਸਲੂਕ ਹੋਣਾ। ਹੁਣ ਆਪਾਂ ਵੱਡੇ ਵੱਡਿਆਂ ਦੀ ਗੱਲ ਕਰ ਲਈਏ, ਜੇਕਰ ਆਪਾਂ ਇੱਥੇ ਅੱਜ ਮਜੀਠੀਏ ਦੀ ਗੱਲ ਕਰੀਏ, ਇੱਕ ਪੂਰਾ ਸਟੇਟਸ ਆ ਉਹਦਾ।
ਹੂੰ
ਇੱਕ ਤਾਂ ਇਹ ਕੁੜੀ ਤਾਂ ਕ੍ਰਾਈਮ ਕਰਕੇ ਗਈ ਆ, ਉਹ ਐਜ਼ ਏ ਕ੍ਰਾਈਮ ਉਹਦਾ ਸਾਬਤ ਵੀ ਨਹੀਂ ਹੋਇਆ, ਢਿੱਲ ਤਾਂ ਉਹਨੂੰ ਵੀ ਨਹੀਂ ਦਿੱਤੀ ਗਈ, ਹਨਾ?
ਹੂੰ
ਤੇ ਫਿਰ ਇਹ ਤਾਂ ਇੱਕ ਕਿਸੇ ਮਾਂ ਦਾ ਪੁੱਤ ਮਾਰ ਕੇ ਅੰਦਰ ਗਈ ਆ, ਇਹਨੂੰ ਢਿੱਲ ਕਿਸ ਤਰ੍ਹਾਂ ਦੀ ਦਿੱਤੀ ਜਾਊਗੀ?
ਹੂੰ
ਨਾਲੇ ਜੇਕਰ ਮੈਨੂੰ ਲੱਗਦਾ ਵੀ ਪ੍ਰਸ਼ਾਸਨ ਦੇ ਵਿੱਚ ਕੋਈ ਐਦਾਂ ਦੇ ਬੇਗੈਰਤ ਲੋਕ ਵੀ ਹੋਣਗੇ ਜਿਹੜੇ ਢਿੱਲ ਦਿੰਦੇ ਹੋਣਗੇ, ਤਾਂ ਇਹ ਜਿਹੜੀਆਂ ਘਟਨਾਵਾਂ ਇਹ ਅੱਜ ਆਮ ਲੋਕਾਂ ਨਾਲ ਵਾਪਰ ਰਹੀਆਂ, ਕੱਲ ਉਹਨਾਂ ਲੋਕਾਂ ਨਾਲ ਵੀ ਵਾਪਰਨੀਆਂ। ਜਿਵੇਂ ਕਿ ਤੁਸੀਂ ਮੇਰੀਆਂ ਪਿਛਲੀਆਂ ਵੀਡੀਓ ਚੈੱਕ ਕਰਿਆ ਜੇ, ਮੈਂ ਉਸ ਟਾਈਮ ਤੇ ਕਿਹਾ ਸੀ ਕਿ ਚਿੱਟਾ ਅੱਜ ਆਮ ਲੋਕਾਂ ਦੇ ਘਰਾਂ ਦੇ ਪੁੱਤਾਂ ਨੂੰ ਖਾ ਰਿਹਾ। ਸਮਾਂ ਉਹ ਦੂਰ ਨਹੀਂ ਜਿੱਦੇ ਇਹਨਾਂ ਮੁਲਾਜ਼ਮਾਂ ਦੇ ਪੁੱਤਾਂ ਨੂੰ ਵੀ ਖਾਣਾ, ਤੇ ਕੱਲੇ ਕੱਲੇ ਮੁਲਾਜ਼ਮਾਂ ਦੇ ਪੁੱਤ ਆ ਜਿਹੜੇ ਚਿੱਟੇ ਤੇ ਲੱਗੇ ਆ ਤੇ ਇਸ ਦੁਨੀਆ ਤੋਂ ਚਲੇ ਗਏ ਆ।
ਜਿਹੜੀ ਤੁਸੀਂ ਚਿੱਟੇ ਦੀ ਗੱਲ ਕੀਤੀ ਹੈ, ਠੀਕ ਹੈ ਗੱਲ ਤੁਹਾਡੀ, ਪਰ ਇਹਦੇ ਵਿੱਚ ਵੀ ਕਹਿੰਦੇ ਕਿ ਚਿੱਟੇ ਦੀ ਇਨਵੋਲਵਮੈਂਟ ਹੈਗੀ ਆ।
ਬਿਲਕੁਲ
ਅੱਜ ਕੱਲ ਤਾਂ ਸਭੋ ਸੱਚ ਹੀ ਆ, ਕੁੜੀਆਂ ਵੀ ਲਾਈ ਜਾਂਦੀਆਂ ਨੇ, ਡਰਿੰਕ ਵੀ ਕੀਤੀ ਜਾਂਦੀਆਂ ਨੇ, ਸਾਰਾ ਕੁਝ।
ਬਿਲਕੁਲ ਬਿਲਕੁਲ
ਪਹਿਲਾਂ ਮੁੰਡਿਆਂ ਦਾ ਹੁੰਦਾ ਸੀ, ਹੁਣ ਕੁੜੀਆਂ ਵੇਖਣੀਆਂ ਪੈਂਦੀਆਂ, ਕੋਈ ਨਸ਼ਾ ਤਾਂ ਨਹੀਂ ਕਰਦੀ ਕੁੜੀ, ਦਾਰੂ ਪੀ ਕੇ ਸੌਣ ਦੀ ਸ਼ੌਕੀਨ ਤਾਂ ਨਹੀਂ, ਇਦਾਂ ਦੀਆਂ ਗੱਲਾਂ ਜਿਹੜੀਆਂ ਆਉਣ ਲੱਗ ਗਈਆਂ।
ਬਿਲਕੁਲ ਬਿਲਕੁਲ ਬਿਲਕੁਲ
ਇਹ ਕੁੜੀ ਵੀ ਇਦਾਂ ਦੀ ਕਹਿੰਦੇ ਦੱਸੀ ਜਾਂਦੀ ਸੀ ਜਿਹੜੀ ਰੁਪਿੰਦਰ ਕੌਰ, ਚਿੱਟੇ ਦੀ ਉਹਦੇ ਵਿੱਚ ਇਨਵੋਲਵਮੈਂਟ ਹੈਗੀ ਕਿ ਇਹ ਚਿੱਟੇ ਦੇ ਕਰਕੇ ਇੱਕ ਸ਼ਰੀਫ ਤੇ ਭੋਲਾਪਨ ਬੰਦਾ ਜਿਹੜਾ ਉਹ ਵੀ ਖਤਮ ਕਰ ਦਿੱਤਾ।
ਦੇਖੋ ਜੀ, ਲੋੜ ਨਾਲੋਂ ਵੱਧ ਕੇ ਸਾਡੀ ਸ਼ਰਾਫਤ ਵੀ ਸਾਡੀ ਮੌਤ ਦਾ ਕਾਰਨ ਬਣ ਜਾਂਦੀ ਆ। ਉਹ ਲੜਕਾ ਬੇਹੱਦ ਸ਼ਰੀਫ ਲੜਕਾ ਸੀ ਕੋਈ, ਮੈਨੂੰ ਲੱਗਦਾ ਕਿ ਉਹਦੀ ਘਰ ਘਰ ਦੇ ਵਿੱਚ ਉਸ ਬੱਚੇ ਦੀ ਜਿਹੜੀ ਚਰਚਾ ਚੱਲਦੀ ਆ, ਤੇ ਇਹ ਚੀਜ਼ਾਂ ਵੀ ਸਾਹਮਣੇ ਆਈਆਂ ਸੀ ਜਦੋਂ ਰੁਪਿੰਦਰ ਕੌਰ ਨੂੰ ਅਰੈਸਟ ਕੀਤਾ ਗਿਆ ਸੀ, ਉਸ ਟਾਈਮ ਤੇ ਇਹ ਚੀਜ਼ਾਂ ਵੀ ਸਾਹਮਣੇ ਆਈਆਂ ਸੀ ਕਿ ਇਹ ਡਰੱਗੀ ਆ, ਇਹ ਡਰੱਗ ਲੈਂਦੀ ਆ, ਡਰੱਗ ਇਹ ਸਪਲਾਈ ਵੀ ਕਰਦੇ ਆ। ਸੋ ਦੇਖੋ, ਇਹ ਸਭ ਸੱਚ ਆ। ਜਿਵੇਂ ਕਿ ਅਮਨਦੀਪ ਪੁਲਿਸ ਮੁਲਾਜ਼ਮ ਸੀ, ਮਹਿਲਾ ਕਾਂਸਟੇਬਲ ਸੀ, ਉਹਦੇ ਵੱਲੋਂ ਵੀ ਡਰੱਗ ਡਰੱਗ ਜਿਹੜੀ ਸਪਲਾਈ ਕੀਤੀ ਜਾਂਦੀ ਸੀ। ਕਿਤੇ ਨਾ ਕਿਤੇ ਜਾ ਕੇ ਮੈਨੂੰ ਲੱਗਦਾ ਜਿਹੜਾ ਡਰੱਗ ਵੀ ਇਹਦਾ ਮੇਨ ਰੀਜ਼ਨ ਬਣਿਆ, ਕਿਉਂਕਿ ਨਸ਼ੇ ਦੇ ਵਿੱਚ ਇਨਸਾਨ ਇੰਨਾ ਕੁ ਅੰਨਾ ਹੋ ਜਾਂਦਾ, ਉਹ ਆਪਣੇ ਤੇ ਬੇਗਾਨੇ ਦੀ ਪਰਖ ਕਰਨੀ ਭੁੱਲ ਜਾਂਦਾ।
ਹੂੰ
ਤੇ ਸੋ ਇਸ ਕੇਸ ਦੇ ਵਿੱਚ ਵੀ ਇਦਾਂ ਹੀ ਹੋਇਆ। ਦੇਖੋ, ਉਹ ਇਹ ਜਿਹੜਾ ਬੱਚੇ ਦੀ ਡੈਥ ਹੋਈ ਆ, ਉਹ ਨਾ ਭੁੱਲਣ ਯੋਗ ਆ, ਕਿਉਂਕਿ ਜਿਸ ਹਿਸਾਬ ਤੇ ਉਹਨੇ ਆਪਣੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ ਤਾਂ ਪੌੜੀਆਂ ਚੜਿਆ ਕਿਸ ਤਰ੍ਹਾਂ ਕਿਸੇ ਤੇ, ਤੁਸੀਂ ਇੱਕ ਉਹਦੀ ਪਿਕ ਦੇਖੋ ਤੇ ਉਸ ਬੱਚੇ ਦੀ ਮਾਸੂਮੀਅਤ ਝਲਕਦੀ ਆ, ਇੱਕ ਮਾਸੂਮ ਜਿਹਾ ਚਿਹਰਾ।
ਹੂੰ ਹੂੰ
ਕੀ ਪਤਾ ਸੀ ਉਹਨੂੰ ਕਿ ਮੇਰੀ ਵਾਈਫ ਹੀ ਜਿਹੜੀ ਮੇਰੀ ਸਭ ਤੋਂ ਵੱਡੀ ਕਾਤਲ ਬਣ ਕੇ ਰਹਿ ਜੂਗੀ ਜਾਂ ਮੇਰੇ ਨਾਲ ਇਸ ਤਰ੍ਹਾਂ ਦਾ। ਉਹ ਬੇਸ਼ੱਕ ਇਹ ਕੋਈ ਪਹਿਲੀ ਘਟਨਾ ਨਹੀਂ ਹੈਗੀ ਗੀ।
ਹੂੰ
ਡਰਮ ਦੇ ਵਿੱਚ ਆਪਣਾ ਪਤੀ ਵੱਢ ਕੇ ਨੱਪ ਦੇਣਾ, ਨੀਲੇ ਡਰਮ ਦੀ ਵੀਡੀਓ ਕਿੰਨੀ ਵਾਇਰਲ ਹੋਈ।
ਹਾਂ, ਨੀਲੇ ਡਰਮ ਤੇ ਟਰੋਲ ਵੀ ਹੋਏ।
ਹਾਂ, ਟਰੋਲ ਵੀ ਹੋਏ ਬਹੁਤ ਜ਼ਿਆਦਾ, ਹਨਾ? ਅੱਛਾ, ਟਰੋਲ ਇਹ ਤੇ ਵੀ ਹੋਣ ਲੱਗ ਗਏ। ਮੈਂ ਇੱਕ ਦੋ ਵੀਡੀਓਜ਼ ਦੇਖੀਆਂ।
ਅੱਛਾ।
ਇੱਥੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਉਹਨਾਂ ਲੋਕਾਂ ਨੂੰ ਵੀ ਬੇਨਤੀ ਕਰਦੀ ਹਾਂ ਵੀ ਜਿਹੜੇ ਇਸ ਤਰ੍ਹਾਂ ਦੇ ਇਸ਼ੂਆਂ ਨੂੰ ਲੈ ਕੇ ਟਰੋਲ ਕਰਦੇ ਨੇ, ਇੱਕ ਵਿਅੰਗਮਈ ਪਾਤਰ ਬਣ ਕੇ ਲੋਕਾਂ ਨੂੰ ਇੱਕ ਹੱਸਣ ਹਸਾਉਣ ਵਾਲੀ ਗੱਲ ਕਰਦੇ ਨੇ, ਉਹਨਾਂ ਲੋਕਾਂ ਲਈ ਵੀ ਇਹ ਬਹੁਤ ਮਾੜੀ ਗੱਲ ਆ, ਕਿਉਂਕਿ ਕਿਸੇ ਮਾਂ ਦਾ ਪੁੱਤ ਚਲਾ ਜਾਂਦਾ ਤੇ ਜੇ ਅਸੀਂ ਉਹਨਾਂ ਚੀਜ਼ਾਂ ਨੂੰ ਟਰੋਲ ਕਰਕੇ ਦਿਖਾਈਏ ਤਾਂ ਉਹ ਕਿਤੇ ਨਾ ਕਿਤੇ ਮਾਪਿਆਂ ਦੇ ਫੱਟ ਤਾਂ ਅੱਗੇ ਹੀ ਨਹੀਂ ਮਿਟ ਰਹੇ ਹੁੰਦੇ, ਉਹ ਕਿਤੇ ਨਾ ਕਿਤੇ ਜਾ ਕੇ ਉਹ ਜ਼ਖਮ ਆ ਜਿਹੜੇ ਉਹ ਬਹੁਤ ਵੱਡੇ ਨਸੂਰ ਬਣ ਜਾਂਦੇ ਨੇ, ਜਿਹੜੇ ਝਲਕਦੇ ਰਹਿੰਦੇ ਨੇ ਸਾਡੀਆਂ ਅੱਖਾਂ ਦੇ ਵਿੱਚੋਂ ਅੱਥਰੂ ਬਣ ਕੇ। ਸੋ ਬੇਸ਼ੱਕ ਇਹ ਘਟਨਾ ਪਹਿਲੀ ਨਹੀਂ ਤੇ ਆਖਰੀ ਵੀ ਨਹੀਂ, ਕਿਉਂਕਿ ਜਦੋਂ ਤੱਕ ਸਮਾ ਬਿਲਕੁਲ ਨਹੀਂ, ਕਿਉਂਕਿ ਮਾਮਲਾ ਰੋਕਣ ਲਈ ਸਾਡਾ ਕਾਨੂੰਨ ਸੋਲਿਡ ਹੋਣਾ ਚਾਹੀਦਾ।
ਹੂੰ ਤੁਹਾਨੂੰ ਲੱਗਦਾ ਰੁਕਣ ਵਾਲਾ ਨਹੀਂ ਮਾਮਲਾ?
ਜੇ ਇਸ ਤਰ੍ਹਾਂ ਦੇ ਕਾਂਡ ਹੋ ਰਹੇ ਆ ਨਾ, ਜੇ ਇਦਾਂ ਦੇ ਕਾਂਡਾਂ ਦੇ ਉੱਤੇ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ ਤਾਂ ਚਾਰਾਂ ਨੂੰ ਹੋਰ ਨੱਥ ਪਵੇ। ਜਦੋਂ ਅਸੀਂ ਮਤਲਬ ਕਿ ਸੱਤ ਸਾਲ ਦੀ ਕੈਦ, ਵੀਹ ਸਾਲ ਦੀ ਕੈਦ, ਕੈਦ ਕੱਟ ਕੇ ਅਗਲੇ ਆ ਜਾਂਦੇ ਆ।
ਹੂੰ
ਮਾਪਿਆਂ ਦੇ ਪੁੱਤ ਗਏ ਤਾਂ ਵਾਪਸ ਨਹੀਂ ਨਾ ਆਉਂਦੇ, ਜਾਂ ਮਾਪਿਆਂ ਦੀਆਂ ਧੀਆਂ ਗਈਆਂ ਵਾਪਸ ਨਹੀਂ ਆਉਂਦੇ, ਉਹ ਪੁੱਤਾਂ ਵਾਲੇ ਵੀ ਕੈਦਾਂ ਕੱਟ ਕੇ ਵਾਪਸ ਆ ਜਾਂਦੇ ਆ।
ਹੂੰ
ਸੋ ਕਹਿਣ ਦਾ ਭਾਵ ਕੋਈ ਨਾ ਕੋਈ ਏਦਾਂ ਦੇ ਸੋਲਿਡ ਕਾਨੂੰਨ ਹੋਣੇ ਚਾਹੀਦੇ ਆ ਜਿਨ੍ਹਾਂ ਦੇ ਥਰੂ ਇਹੋ ਜਿਹੇ ਲੋਕਾਂ ਨੂੰ ਨੱਥ ਪਾਈ ਜਾ ਸਕੇ। ਜੇ ਇਹਨਾਂ ਲੋਕਾਂ ਨੂੰ ਨੱਥ ਹੀ ਨਾ ਪਾਈ ਜਾ ਸਕੇ ਤਾਂ ਕ੍ਰਾਈਮ ਨੇ ਹੌਲੀ ਹੌਲੀ ਵਧਣਾ। ਅੱਜ ਤੁਸੀਂ ਵਾਰਦਾਤਾਂ ਦੇਖ ਲਓ, ਚੌਵੀਆਂ ਘੰਟਿਆਂ ਦੇ ਵਿੱਚ ਕਿੰਨੇ ਗੋਲੀਆਂ ਦੇ ਨਾਲ ਨੌਜਵਾਨ ਮਰ ਰਹੇ।
ਹੂੰ
ਇੱਕ ਟਾਈਮ ਉਹ ਸੀ ਜਦੋਂ ਚਿੱਟਾ ਆਇਆ ਸੀ ਤੇ ਅਸੀਂ ਚਿੱਟੇ ਦੀ ਐਵਰੇਜ ਕੱਢਦੇ ਹੁੰਦੇ ਸੀ ਵੀ ਚਿੱਟੇ ਦੇ ਨਾਲ ਕਿੰਨੇ ਨੌਜਵਾਨ ਇੱਕ ਦਿਨ ਦੇ ਜਾ ਰਹੇ ਆ, ਇਹ ਅਸੀਂ ਡਾਟੇ ਇਕੱਠੇ ਕਰਦੇ ਸੀ। ਮੈਨੂੰ ਲੱਗਦਾ ਅੱਜ ਸਾਨੂੰ ਡਾਟੇ ਉਹ ਇਕੱਠੇ ਕਰਨੇ ਪੈ ਰਹੇ ਆ ਕਿ ਹਾਂ ਗੋਲੀਆਂ ਦੇ ਨਾਲ ਕਿੰਨੇ ਨੌਜਵਾਨ ਇੱਕ ਦਿਨ ਚ ਮਰ ਰਹੇ ਆ ਚੌਵੀਆਂ ਘੰਟਿਆਂ 'ਚ। ਕਿਸੇ ਭੈਣ ਦੇ ਵਿਆਹ ਹੋਏ ਨੂੰ ਮਸਾਂ ਦਸ ਦਿਨ ਹੋਏ ਹੁੰਦੇ ਆ, ਕਬੱਡੀ ਦਾ ਪਲੇਅਰ ਆ, ਉਹਨੂੰ ਸ਼ੂਟ ਕਰ ਦਿੰਦੇ। ਮੈਨੂੰ ਇੱਕ ਚੀਜ਼ ਦੀ ਸਮਝ ਨਹੀਂ ਆਈ ਕਿ ਮੌਤ ਆ ਜਿਹੜੀ ਉਹਨੂੰ ਇੱਕ ਖੇਲ ਸਮਝਿਆ ਜਾਣ ਲੱਗਾ। ਕਿਤੇ ਨਾ ਕਿਤੇ ਜਾ ਕੇ ਮੈਨੂੰ ਲੱਗਦਾ ਜਿੱਥੇ ਅਸੀਂ ਫਾਰਵਰਡ ਬਹੁਤ ਜ਼ਿਆਦਾ ਹੋ ਗਏ ਆ ਨਾ, ਉੱਥੇ ਜਿਹੜੇ ਸਾਡਾ ਕਹਿ ਲਓ ਕਿ ਇਨਸਾਨੀਅਤ ਸਾਡੀ ਬਿਲਕੁਲ ਮਰ ਚੁੱਕੀ ਆ।
ਇਨਸਾਨੀਅਤ ਮਰ ਗਈ।
ਤੇ ਇਹਦੇ ਵਿੱਚ ਮੈਨੂੰ ਲੱਗਦਾ ਸਭ ਤੋਂ ਵੱਧ ਸਾਡਾ ਜਿਹੜਾ ਇੰਟਰਨੈਟ ਵੀ ਇਹਦਾ ਮੇਨ ਕਾਰਨ ਮੰਨਿਆ ਜਾ ਸਕਦਾ, ਕਿਉਂਕਿ ਅੱਜ ਤੁਸੀਂ YouTube ਖੋਲ੍ਹ ਲਓ, ਤੁਸੀਂ ਆਪਦੀ ਫੈਮਿਲੀ 'ਚ ਬੈਠ ਕੇ ਦੇਖ ਨਹੀਂ ਸਕਦੇ ਉਸ ਤੇ ਕਿਸ ਤਰ੍ਹਾਂ ਦੀਆਂ ਅਸ਼ਲੀਲ ਵੀਡੀਓ ਆਉਂਦੀਆਂ ਨੇ। ਤੁਸੀਂ ਕੋਈ ਦੇਖੋ, ਮੂਵੀਆਂ ਬਣਦੀਆਂ ਨੇ, ਇੱਕ ਮੂਵੀਆਂ ਉਹ ਵੀ ਬਣਦੀਆਂ ਸੀ ਜਿਹੜੀਆਂ ਭਾਈਚਾਰਕ ਸਾਂਝ ਦਾ ਪ੍ਰਤੀਕ ਹੁੰਦੀਆਂ ਸੀ, ਜਿਹਦੇ ਵਿੱਚ ਪਰਿਵਾਰ ਨੂੰ ਜੁੜ ਕੇ ਬੈਠਿਆਂ ਵੇਖਿਆ ਜਾਂਦਾ ਸੀ ਤੇ ਪਰਿਵਾਰ ਨੂੰ ਇੱਕ ਚੰਗਾ ਮੈਸੇਜ ਜਾਂਦਾ ਸੀ। ਹੁਣ ਕੀ ਆ, ਸੌਂਕਣ ਵਨ, ਸੌਂਕਣ ਟੂ, ਇਸ ਤਰ੍ਹਾਂ ਦੀਆਂ ਮੂਵੀਆਂ ਜਦੋਂ ਆਉਣ ਲੱਗ ਗਈਆਂ, ਫਿਰ ਘਰ ਵਾਲਾ ਮਾਰ ਕੇ ਚਲੀ ਗਈ, ਜੇਲ੍ਹ ਦੇ ਵਿੱਚੋਂ ਆ ਗਈ, ਮਤਲਬ ਕਿ ਕੁੜੀਆਂ ਉਹ ਚੀਜ਼ਾਂ ਨੂੰ ਕੈਚ ਕਰ ਰਹੀਆਂ ਨੇ, ਮੁੰਡੇ ਵੀ ਉਹਨਾਂ ਚੀਜ਼ਾਂ ਨੂੰ ਕੈਚ ਕਰ ਰਹੇ ਨੇ, ਉਹਨਾਂ ਰਾਹਾਂ ਤੇ ਤੁਰ ਰਹੇ ਨੇ।
ਹੂੰ
ਉਹਨਾਂ ਨੂੰ ਲੱਗਦਾ ਵੀ ਇਹ ਚੀਜ਼ਾਂ ਤਾਂ ਆਸਾਨ ਆ, ਪਰ ਜਦੋਂ ਕਿ ਕਾਨੂੰਨ ਦੇ ਦਾਇਰੇ ਦੇ ਵਿੱਚ ਇੱਕ ਵਾਰ ਕਲਮ ਦੇ ਨਾਲ ਅਸੀਂ ਕ੍ਰਿਮੀਨਲ ਲਿਖੇ ਗਏ ਨਾ, ਅਸੀਂ ਜਿੰਨਾ ਮਰਜ਼ੀ ਦੁੱਧ ਧੋਤੇ ਬਣ ਜਾਈਏ, ਦੁੱਧ ਧੋਤੇ ਨਹੀਂ ਰਿਹਾ ਜਾਂਦਾ ਬਾਅਦ 'ਚ।
ਹੂੰ ਹੂੰ ਠੀਕ ਹੈ ਤੁਹਾਡੀ ਗੱਲ, ਸੋਸ਼ਲ ਮੀਡੀਆ ਤੇ ਇਦਾਂ ਦੀਆਂ ਬੜੀਆਂ ਨੌ ਤੇ ਸਹੁਰੇ ਦੀ ਮਤਲਬ ਇਦਾਂ ਦੀਆਂ ਕਹਾਣੀਆਂ ਉਹਨਾਂ ਨੇ ਬਣਾ ਕੇ ਤੇ ਉਹਨਾਂ ਦਾ ਨਜਾਇਜ਼ ਸੰਬੰਧਾਂ ਤੇ ਇਦਾਂ ਦੀਆਂ ਚੀਜ਼ਾਂ ਬਹੁਤ ਸਾਰੀਆਂ ਪੇਸ਼ ਕਰਤੀਆਂ।
ਬਿਲਕੁਲ। ਬਿਲਕੁਲ।
ਠੀਕ ਹੈ, ਦੁਨੀਆ ਤੇ ਬਹੁਤ ਗੰਦੇ ਲੋਕ ਹੋ ਸਕਦੇ ਨੇ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਪਰ ਉਹਨੂੰ ਪਰੋਸਿਆ ਜਾਣਾ, ਆਮ ਬੱਚੇ ਤੱਕ ਇਹ ਕਹਾਣੀ ਦੱਸ ਦੇਣੀ, ਇਹ ਚੀਜ਼ ਤੇ ਪਾਬੰਦੀਆਂ ਕਿਵੇਂ ਲੱਗਣਗੀਆਂ?
ਬਿਲਕੁਲ।
ਇਹ ਚੀਜ਼ਾਂ ਦੇ ਨਤੀਜੇ ਤਾਂ ਫਿਰ ਸਾਹਮਣੇ ਆ ਰਹੇ ਨੇ, ਜਿਵੇਂ ਰੁਪਿੰਦਰ ਵਾਲਾ ਕੇਸ ਹੋ ਗਿਆ ਜਾਂ ਹੋਰ ਬਹੁਤ ਸਾਰੇ।
ਅਹ ਬਿਲਕੁਲ, ਅਹ ਤੁਸੀਂ ਦੇਖੋ ਜਲੰਧਰ ਦੇ ਵਿੱਚ ਤੇਰਾਂ ਸਾਲ ਦੀ ਬੱਚੀ ਦੇ ਨਾਲ ਤੁਸੀਂ ਦੇਖੋ ਰੇਪ ਹੋਇਆ, ਇਹ ਕਿਹਦੀ ਦੇਣ ਆ? ਇਹ ਕਿਤੇ ਨਾ ਕਿਤੇ ਹਵਸ ਨੂੰ ਬੜਾਵਾ ਕਿਹੜੀਆਂ ਚੀਜ਼ਾਂ ਦੇ ਰਹੀਆਂ?
ਹੂੰ
ਇਹੀ ਚੀਜ਼ਾਂ ਜਿਹੜੀਆਂ ਹਵਸ ਨੂੰ ਬੜਾਵਾ ਦੇ ਰਹੀਆਂ, ਜਿਹਦੇ ਕਰਕੇ ਅੱਜ ਲੋਕਾਂ ਦੇ ਵਿੱਚ ਹਵਸੀਪਨ ਇੰਨਾ ਕੁ ਆ ਗਿਆ ਕਿ ਮੈਨੂੰ ਲੱਗਦਾ ਓਨਾ ਸਾਨੂੰ ਗਲੀ ਦੇ ਅਵਾਰਾ ਕੁੱਤਿਆਂ ਤੋਂ ਡਰ ਨਹੀਂ ਆਉਂਦਾ ਜਿੰਨਾ ਸਾਨੂੰ ਅਹ, ਮਤਲਬ ਕਿ ਇੱਕ ਖੜੇ ਝੁੰਡ ਤੋਂ ਡਰ ਆਉਣ ਲੱਗ ਗਿਆ, ਹਿਊਮਨ ਤੋਂ, ਹਿਊਮਨ ਤੋਂ, ਹਨਾ, ਇਨਸਾਨ ਤੋਂ, ਮਨੁੱਖ ਤੋਂ ਡਰ ਆਉਣ ਲੱਗ ਗਿਆ ਕਿ ਪਤਾ ਨਹੀਂ ਕਦੋਂ ਕਿੱਥੇ ਇਹਨੇ ਸਾਨੂੰ ਨੋਚ ਕੇ ਖਾ ਜਾਣਾ।
ਇਨਸਾਨ ਤੋਂ ਡਰ।
ਸੋ ਅਹ, ਦੇਖੋ ਇਹ ਜਿਹੜੀਆਂ ਚੀਜ਼ਾਂ ਨੂੰ ਪ੍ਰਮੋਟ ਜਿਹੜੇ ਕਰ ਰਹੇ ਆ, ਕਿਤੇ ਨਾ ਕਿਤੇ ਜਾ ਕੇ ਮੈਨੂੰ ਲੱਗਦਾ ਸਰਕਾਰਾਂ ਨੂੰ ਇਹਨਾਂ ਵੱਲ ਧਿਆਨ ਦੇਣ ਦੀ ਲੋੜ ਆ, ਇਹਨਾਂ ਤੇ ਅਹ, ਬਹਿਸ ਕਰਨ ਦੀ ਵੀ ਲੋੜ ਆ, ਤਰਜੀਹ ਦੇਣ ਦੀ ਵੀ ਲੋੜ ਆ। ਅੱਜ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਤੁਸੀਂ ਦੇਖੋ, ਬੱਚਾ ਘਰੋਂ ਭੱਜ ਜਾਂਦਾ, ਅਗਲੇ ਦਿਨ ਕੀ ਹੁੰਦਾ ਜੀ, ਉਹਨੇ ਤਾਂ ਕੋਰਟ ਦੇ ਵਿੱਚ ਜਾ ਕੇ ਪਰਮਿਸ਼ਨ ਲੈ ਲਈ ਆ, ਬੇਸ਼ੱਕ ਉਹ ਅੰਡਰ ਏਜ ਆ, ਉਹ ਕਹਿੰਦਾ ਮੈਨੂੰ ਬਾਲ ਜੇਲ੍ਹ 'ਚ ਭੇਜ ਦਿਓ ਜੀ, ਨਹੀਂ ਮੰਨਦੇ।
ਹੂੰ
ਪ੍ਰਮਾਤਮਾ ਨੇ ਇੱਕ ਮਨੁੱਖ ਦੀ ਸਿਰਜਣਾ ਕੀਤੀ ਆ, ਪਰ ਕੀ ਜਿਹੜੇ ਮਾਪਿਆਂ ਨੇ ਵੀਹ ਸਾਲ ਆਪਦਾ ਬੱਚਾ ਪਾਲਣ ਤੇ ਲਾਇਆ, ਉਹ ਵੀਹਾਂ ਮਿੰਟਾਂ ਦੇ ਵਿੱਚ ਆਪਣੇ ਮਾਂ-ਬਾਪ ਦੇ ਪਿਆਰ ਨੂੰ ਭੁੱਲ ਕੇ ਤੇ ਪ੍ਰਸ਼ਾਸਨ ਇਹ ਗੱਲ ਕਹਿ ਕੇ ਪੱਲਾ ਝਾੜ ਜਾਂਦਾ, ਨਹੀਂ ਜੀ ਉਹਨਾਂ ਨੇ ਕੋਰਟ ਤੋਂ ਪਰਮਿਸ਼ਨ ਲੈ ਲਈ, ਅਸੀਂ ਉਹਨਾਂ ਨੂੰ ਤੁਹਾਡੇ ਸਾਹਮਣੇ ਵੀ ਲਿਆ ਨਹੀਂ ਸਕਦੇ।
ਹੂੰ ਹੂੰ
ਕਿਤੇ ਨਾ ਕਿਤੇ ਮੈਨੂੰ ਲੱਗਦਾ ਜਿਹੜੇ ਸਾਡੇ ਕਾਨੂੰਨ ਬਣੇ ਆ, ਕਾਨੂੰਨਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਮਤਲਬ ਕਿ ਸਾਡੀਆਂ ਜਿਹੜੀਆਂ ਨਿੱਜੀ ਭਾਵਨਾਵਾਂ, ਉਹਨਾਂ ਭਾਵਨਾਵਾਂ ਨੂੰ ਮੁੱਖ ਰੱਖ ਕੇ ਕਾਨੂੰਨ ਵੀ ਨਹੀਂ ਬਣੇਗੇ।
ਹੂੰ ਹੂੰ ਇਹ ਮਾਮਲੇ ਇਸ ਤਰ੍ਹਾਂ ਦੇ ਬਹੁਤ ਆਉਣ ਲੱਗ ਗਏ, ਜਿਵੇਂ ਤੁਸੀਂ ਕਿਹਾ ਕਿ ਸੋਸ਼ਲ ਮੀਡੀਆ ਦੇ ਨਾਲ ਜਿਹੜਾ ਨੈਗੇਟਿਵ ਪ੍ਰਭਾਵ ਜਾ ਰਿਹਾ।
ਸੋ ਕਿਤੇ ਨਾ ਕਿਤੇ ਇਹ ਜਿਹੜੀਆਂ ਚੀਜ਼ਾਂ ਬਿਲਕੁਲ
ਹੁਣ ਛੱਬੀ ਸਤਾਈ ਸਾਲ ਦੇ ਬੱਚੇ ਨੂੰ ਬੜਾ ਮੈਚੁਰ ਮੰਨਿਆ ਜਾਂਦਾ ਅੱਜ ਕੱਲ੍ਹ, ਕਹਿੰਦੇ ਵੀ ਬੜਾ ਫਾਰਵਰਡ ਜ਼ਮਾਨਾ ਹੈ।
ਬਿਲ ਬਿਲਕੁਲ।
ਇਹ ਦੋਵੇਂ ਕੁੜੀਆਂ ਪੱਚੀ ਸਤਾਈ ਸਾਲ ਦੀਆਂ, ਜਿਨ੍ਹਾਂ ਨੇ ਕੋਈ ਪਰਵਾਹ ਨਹੀਂ ਕੀਤੀ ਕਿਵੇਂ ਉਹਨਾਂ ਨੇ ਸਕੀਮ ਘੜੀ, ਕਿਵੇਂ ਕਿਸੇ ਦੇ ਸਬੰਧ ਚ ਆਈਆਂ ਮੁੰਡਿਆਂ ਦੇ।
ਬਿਲਕੁਲ।
ਉਦੋਂ ਬਾਅਦ ਜੋ ਡਰੱਗੀ ਨੇ, ਮਤਲਬ ਨਸ਼ਾ ਵੀ ਸਪਲਾਈ ਕਰਦੇ ਨੇ, ਉਹਨਾਂ ਦੇ ਪਰਚੇ ਨੇ ਇਦਾਂ ਦੇ, ਨਜਾਇਜ਼ ਗੱਡੀਆਂ, ਪਤਾ ਨਹੀਂ ਇੱਧਰ ਉੱਧਰ ਅਸਲਾ ਉਸਲਾ ਉਹਨਾਂ ਕੋਲ ਬੜਾ ਕੁਛ ਹੈ।
ਬਿਲਕੁਲ। ਬਿਲਕੁਲ ਬਿਲਕੁਲ।
ਕੀ ਇਦਾਂ ਦੇ ਬੱਚੇ ਫਿਰ ਮੈਚੁਰ ਕਿੱਦਾਂ ਮੰਨ ਲਈਏ ਫਿਰ ਉਹਨਾਂ ਨੂੰ, ਜਾਂ ਇਹ ਕਹਿ ਲਈਏ ਕਿ ਸੋਸ਼ਲ ਮੀਡੀਆ ਦਾ ਪ੍ਰਭਾਵ ਹੀ ਉਹਨਾਂ ਦੇ ਦਿਮਾਗ ਤੇ ਇੰਨਾ ਪੈ ਗਿਆ ਕਿ ਦਿਮਾਗ ਗੰਦਾ ਹੋ ਗਿਆ ਉਹਨਾਂ ਦਾ, ਉਹਨਾਂ ਨੂੰ ਕੋਈ ਪਰਵਾਹ ਨਹੀਂ ਆਪਦੇ ਰਿਸ਼ਤਿਆਂ ਦੀ?
ਬਿਲਕੁਲ ਜੀ, ਸੋਸ਼ਲ ਮੈਂ ਤਾਂ ਕਹਿੰਦੀ ਹਾਂ ਵੀ ਸਭ ਤੋਂ ਵੱਡਾ ਹੱਥ ਸੋਸ਼ਲ ਮੀਡੀਆ ਦਾ ਹੀ ਉਹਨਾਂ ਦੇ ਅਹ, ਮਤਲਬ ਕਿ ਵਿਗੜਨ ਦੇ ਵਿੱਚ ਆ। ਉਸ ਤੋਂ ਵੱਡਾ ਇਹ ਹੈ ਕਿ ਅੱਜ ਅਸੀਂ ਕੀ ਆ, ਅਸੀਂ ਫੈਮਿਲੀ ਦੇ ਚਾਰ ਮੈਂਬਰ ਆ, ਸਾਡੇ ਚਾਰਾਂ ਕੋਲੇ ਮੋਬਾਈਲ ਆ, ਸਾਨੂੰ ਕੋਈ ਮਤਲਬ ਨਹੀਂ, ਸਾਡਾ ਮਾਂ-ਬਾਪ ਆ ਇੱਕ ਰੂਮ 'ਚ ਬੈਠਾ, ਸਾਨੂੰ ਕੋਈ ਮਤਲਬ ਨਹੀਂ, ਸਾਡੇ ਬਜ਼ੁਰਗ ਬੈਠੇ ਨੇ, ਸਾਨੂੰ ਕੋਈ ਮਤਲਬ ਨਹੀਂ।
ਹੂੰ ਹੂੰ
ਇੱਕ ਸਮਾਂ ਉਹ ਵੀ ਹੁੰਦਾ ਸੀ ਜਦੋਂ ਅਸੀਂ ਬਜ਼ੁਰਗਾਂ ਦੇ ਕੋਲੇ ਬੈਠ ਕੇ ਅਸੀਂ ਕਹਾਣੀਆਂ ਸੁਣਦੇ ਸੀ, ਬਜ਼ੁਰਗਾਂ ਦੇ ਨਾਲ ਮੋਹ ਪਿਆਰ ਸੀ।
ਹੂੰ
ਹੁਣ ਮਾਂ ਮਾਂ ਤਾਂ ਲੜੀ ਲੜੀ ਆਪਦੀ ਸੱਸ ਨਾਲ, ਪਰ ਨਾਲ ਉਹਨੇ ਬੱਚਿਆਂ ਨੂੰ ਵੀ ਇਹ ਗੱਲ ਕਹਿ ਦੇਣੀ ਆ, ਫੋਨ ਚੱਕ, ਆ ਮੋਬਾਈਲ ਫੜ ਮੇਰਾ, ਅੰਦਰੋਂ ਬਾਹਰ ਨਹੀਂ ਨਿਕਲਣਾ ਚਾਹੀਦਾ, ਦਾਦੀ ਨਹੀਂ ਬੁਲਾਉਣੀ, ਦਾਦਾ ਨਹੀਂ ਬੁਲਾਉਣਾ।
ਹੂੰ ਤੇ ਮੋਬਾਈਲ ਮੋਬਾਈਲ ਤੇ ਜੋ ਮਰਜ਼ੀ ਹੋਵੇ।
ਤੇ ਜੋ ਮੋਬਾਈਲ ਤੇ ਜੋ ਮਰਜ਼ੀ ਹੋਵੇ, ਫਿਰ ਮੋਬਾਈਲ ਤੇ ਜਿੱਦਾਂ ਦਾ ਬੱਚਾ ਵੇਂਹਦਾ ਤੇ ਨੈਚੁਰਲੀ ਬੱਚੇ ਨੇ ਉਦਾਂ ਦਾ ਹੀ ਅੱਗੇ ਜਾ ਕੇ ਕਰਨਾ।
ਹੂੰ ਠੀਕ ਹੈ, ਠੀਕ ਹੈ ਗੱਲ ਤੁਹਾਡੀ ਬਿਲਕੁਲ।
ਕਿੰਨਾ ਬਿਲਕੁਲ
ਇਦਾਂ ਦੇ ਜਿਹੜੇ ਰਿਜ਼ਲਟ ਜਿਹੜੇ ਸਾਹਮਣੇ ਆ ਰਹੇ। ਹੁਣ ਮੈਂ ਜਿਹੜੀ ਇਹਦੀ ਸਹੇਲੀ ਦੀ ਇੱਕ ਗੱਲ ਕਰਾਂ ਵੀ ਉਹ ਕੁਵਾਰੀ ਕੁੜੀ ਹੈ, ਕੁਵਾਰੀ ਕੁੜੀ, ਉਹ ਇਹ ਵਿਆਹੀ ਕੁੜੀ ਦੇ ਸੰਪਰਕ 'ਚ, ਚਲੋ ਪਲੱਸ ਟੂ ਤੱਕ ਦੀਆਂ ਕਹਿੰਦੇ ਕਿ ਫਰੈਂਡ ਦੋਸਤ ਮੰਨੀਆਂ ਜਾਂਦੀਆਂ, ਉਸ ਤੋਂ ਬਾਅਦ ਇਹ ਫਿਰ ਕੈਨੇਡਾ ਤੋਂ ਆਈ, ਉਹਦੇ ਸੰਪਰਕ 'ਚ ਆਈ, ਇਹਨਾਂ ਦੀ ਆਪਸ 'ਚ ਦੋਸਤੀ ਗੂੜੀ ਹੁੰਦੀ ਗਈ।
ਬਿਲਕੁਲ ਜੀ, ਬਿਲਕੁਲ।
ਬੁਟੀਕ ਦੇ ਸੂਟ ਉਰਾਂ ਪਰਾਂ ਜਿਹੜੇ ਨੇ ਸੋਸ਼ਲ ਮੀਡੀਆ ਤੇ ਉਹਦੀਆਂ ਵੀਡੀਓ ਵੀ ਹੈਗੀਆਂ, ਇਹਨਾਂ ਦੇ ਜਿਹੜੇ ਰਿਸ਼ਤੇ ਦੇ ਉਹ ਅਗਵਾਈ ਭਰਦਾ ਸੋਸ਼ਲ ਮੀਡੀਆ ਕਿ ਉਹਦੇ ਉੱਤੇ ਉਹ ਕੁੜੀ ਦੀਆਂ ਫੋਟੋਆਂ ਵੀਡੀਓ ਹੈ।
ਬਿਲਕੁਲ।
ਪਰ ਕੀ ਉਹਨੇ ਇੱਕ ਵਾਰ ਵੀ ਨਹੀਂ ਸੋਚਿਆ ਕਿ ਮੈਂ ਵਿਆਹ ਕਰਾਉਣਾ ਹੈ, ਮੇਰੇ ਮਾਂ-ਬਾਪ ਤੇ ਕੀ ਬੀਤੂਗੀ, ਮੈਂ ਕੋਈ ਘਰੇ ਲੈ ਕੇ ਜਾਊਗਾ ਕਿ ਨਹੀਂ ਜਾਊਗਾ ਜੇ ਮੈਂ ਇਸ ਕ੍ਰਾਈਮ ਦੇ ਵਿੱਚ ਫਸ ਗਈ? ਜਿਵੇਂ ਹੁਣ ਜੇਲ੍ਹ ਗਈ ਚਲੀ, ਉਹਨੂੰ ਕੀ ਪਤਾ ਲੈ ਕੇ ਕੋਈ ਚੱਜ ਦਾ ਰਿਸ਼ਤੇ ਤਾਂ ਲੈ ਕੇ ਨਹੀਂ ਜਾਂਦਾਗਾ।
ਬਿਲਕੁਲ, ਨਹੀਂ, ਬਿਲਕੁਲ।
ਹੋ ਸਕਦਾ ਚਲੋ ਉਹੋ ਜਿਹੇ ਕੋਈ ਉਹਨਾਂ ਦੇ ਸੰਬੰਧ ਹੋਣਗੇ ਉੱਥੇ ਤਾਂ ਭਾਵੇਂ ਪੰਜ ਸਮਾਂ ਦੇ ਵਸਲੇ, ਪਰ ਉਹਨੂੰ ਕੋਈ ਲੈ ਕੇ ਨਹੀਂ ਜਾਂਦਾ। ਕੀ ਇਦਾਂ ਇਹ ਸੋਚਦੇ ਨਹੀਂਗੇ ਕੀ ਸਮਾਜ ਤੇ ਪ੍ਰਭਾਵ ਪੈਂਦਾ, ਕੀ ਉਹਨਾਂ ਪਿੰਡਾਂ ਤੇ ਪ੍ਰਭਾਵ ਪੈਂਦਾ? ਪਿੰਡ ਵਾਲਿਆਂ ਨੂੰ ਆ ਕੇ ਸਫਾਈਆਂ ਦੇਣੀਆਂ ਪੈਂਦੀਆਂ, ਉੱਥੋਂ ਦੇ ਸ਼ਹਿਰ ਵਾਲੇ ਲੋਕਾਂ ਨੂੰ ਸਫਾਈਆਂ ਦੇਣੀਆਂ ਪੈਂਦੀਆਂ, ਕੀ ਉਹਨਾਂ ਲੋਕਾਂ ਤੇ ਬੀਤ ਰਹੀ ਹੈ ਇਸ ਚੀਜ਼ ਦਾ ਇਹ ਸੋਚਦੇ ਨਹੀਂ, ਜਾਂ ਉਹਨਾਂ ਦੇ ਦਿਮਾਗ ਤੇ ਪਰਦਾ ਹੀ ਇੰਨਾ ਪੈ ਗਿਆ? ਤੁਸੀਂ ਇੱਕ ਫੀਮੇਲ ਹੋ, ਤੁਹਾਨੂੰ ਇਹ ਚੀਜ਼ ਦਾ ਜ਼ਿਆਦਾ ਜਾਣਕਾਰੀ ਹੋਊਗੀ, ਮੈਂ ਤਾਂ ਕਰਕੇ ਸਵਾਲ ਪੁੱਟ ਕਰ ਰਿਹਾ।
ਹਾਂ ਬਿਲਕੁਲ ਵੀਰ ਜੀ, ਕਿਉਂਕਿ ਕਹਿੰਦੇ ਨਾ ਇਸ਼ਕ ਆ ਜਿਹੜਾ ਇਹ ਅੰਨਾ ਹੁੰਦਾ, ਇਹ ਨਾ ਜਾਤ ਪਾਤ ਵੇਂਦਾ ਤੇ ਨਾ ਇਹ ਸਮਾਂ ਵੇਂਦਾ।
ਹੂੰ ਹੂੰ
ਇਸ ਟਾਈਮ ਤੇ ਬਸ ਬੰਦੇ ਨੂੰ ਇੱਕ ਹੀ ਚੀਜ਼ ਹੁੰਦੀ ਹੈ ਕਿ ਹਾਂ ਮੈਂ ਉਹਦੇ ਲਈ ਇਹ ਕਰਨਾ, ਏਦਾਂ ਹੀ ਕਰਨਾ।
ਹੂੰ
ਸੋ ਕਿਤੇ ਨਾ ਕਿਤੇ ਜਾ ਕੇ ਬਿਲਕੁਲ
ਚਾਹੇ ਉਹ ਨੰਗ ਹੋਵੇ, ਜਿਵੇਂ ਬੱਲੂਆਣੇ ਵਾਲੇ ਮੁੰਡੇ ਤੇ ਕੀ ਪੱਲੇ, ਉਹ ਸਾਰੀ ਗੱਲ ਕਲੀਅਰ ਹੀ ਹੋ ਗਈ।
ਬਿਲਕੁਲ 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 ਬੇਸ਼ੱਕ
ਪੱਚੀ ਕਿੱਲਿਆਂ ਵਾਲੇ ਘਰ ਵਾਲੇ ਨੂੰ ਮਾਰ ਕੇ ਤੇ ਪੰਜ ਚਾਰ ਕਿੱਲੇ ਵਾਲੇ ਨੰਗ ਮੁੰਡੇ ਦੇ ਨਾਲ ਜਾ ਕੇ, ਉਹ ਵੀ ਘਰੋਂ ਕੱਢਿਆ ਵੱਢਿਆ ਦੱਸਦੇ ਆ, ਪਿਓ ਦਾ ਵੀ ਉਹਦਾ ਰਿਕਾਰਡ ਮਾੜਾ ਦੱਸਿਆ ਜਾਂਦਾ, ਜਿਹੜਾ ਨਾਲ ਉਹਦਾ ਸੰਬੰਧ ਵਾਲੇ ਉਹ ਵੀ ਮਾੜੇ ਦੱਸੇ ਜਾਂਦੇ, ਜਿਹੜੇ ਮਤਲਬ ਕਿ ਉਹਨਾਂ ਦੇ ਵਕੀਲ ਵੱਲੋਂ ਇਲਜ਼ਾਮ ਲਾਏ ਗਏ ਉਹਦੇ ਸੰਬੰਧ ਪਤਾ, ਉਹਨਾਂ ਦੇ ਪਿੰਡ ਵਾਲੇ ਵੀ ਦੱਸਦੇ ਆ।
ਬਿਲਕੁਲ ਬਿਲਕੁਲ।
ਵੈਸੇ ਇਹ ਤਾਂ ਗੱਲ ਕਲੀਅਰ ਹੀ ਹੈ ਕਿ ਬਾਹਲੇ ਤਗੜੇ ਨਹੀਂ ਹੈਗੇ ਉਹਦੇ ਸੰਬੰਧ, ਪਰ ਜੋ ਮਰਜ਼ੀ ਹੋਵੇ ਫਿਰ।
ਬਾਈ ਜੀ ਅਸਲੀਅਤ ਤਾਂ ਇਹ ਆ ਵੀ ਜਿਹੜੇ ਲੈਂਡਲਾਰਡ ਘਰਾਂ ਦੇ ਉਹ ਇਹ ਕੰਮ ਕਰਦੇ ਹੀ ਨਹੀਂ, ਕੰਮ ਹੀ ਉਹ ਲੋਕ ਕਰਦੇ ਆ ਵੀ ਜਿਨ੍ਹਾਂ ਨੂੰ ਕੋਈ ਝੱਲਦਾ ਨਹੀਂ।
ਹੂੰ ਹੂੰ
ਸੋ ਕਿਤੇ ਨਾ ਕਿਤੇ ਜਾ ਕੇ ਜਿਹੜੀਆਂ ਇਹ ਚੀਜ਼ਾਂ ਸਾਡੇ ਸਾਹਮਣੇ ਆ ਰਹੀਆਂ, ਦੇਖੋ ਮੈਂ ਅੱਗੇ ਵੀ ਕਿਹਾ ਸੀ ਕਿ ਜੇਕਰ ਸਕੂਲਾਂ ਦੇ ਵਿੱਚ ਅਸੀਂ ਫਿਜ਼ੀਕਲ ਐਜੂਕੇਸ਼ਨ ਸਟੱਡੀ ਸ਼ੁਰੂ ਕਰਵਾ ਦੇਵੇ ਸਰਕਾਰ ਤੇ ਬਹੁਤ ਹੱਦ ਤੱਕ ਇਹਨਾਂ ਚੀਜ਼ਾਂ ਤੇ ਕੰਟਰੋਲ ਹੋ ਸਕਦਾ।
ਹੂੰ ਹੂੰ
ਕਿਉਂਕਿ ਇੱਕ ਤਾਂ ਸਾਡੇ ਬੱਚਿਆਂ ਨੂੰ ਅਸੀਂ ਪਤਾ ਕੀ ਕਰਦੇ ਹਾਂ, ਅਸੀਂ ਪਲੱਸ ਟੂ ਤੱਕ ਬਹੁਤ ਬੰਦਸ਼ 'ਚ ਰੱਖਦੇ ਹਾਂ ਬੱਚਿਆਂ ਨੂੰ, ਬੰਦਸ਼ ਹੁੰਦੀ ਆ ਸਾਡੀ, ਤੂੰ ਆਹ ਨਹੀਂ ਕਰਨਾ, ਤੂੰ ਉਹ ਨਹੀਂ ਕਰਨਾ, ਤੂੰ ਉੱਥੇ ਨਹੀਂ ਜਾਣਾ, ਤੂੰ ਉਹਦੇ ਨਾਲ ਨਹੀਂ ਖੜਨਾ।
ਹੂੰ
ਪਲੱਸ ਟੂ ਤੋਂ ਬਾਅਦ ਉਹ ਸਾਡੇ ਪਿੰਜਰੇ 'ਚ ਜਦੋਂ ਉਡਾਰੀ ਮਾਰਦੇ ਆ, ਯੂਨੀਵਰਸਿਟੀਆਂ 'ਚ ਜਾਂਦੇ ਆ, ਜਾਂ ਕੋਈ ਵੀ ਕਹਿ ਲਓ ਕਿ ਕੋਈ ਕੰਪਿਊਟਰ ਕੋਰਸ ਕਰਨ ਲੱਗ ਗਿਆ, ਕੋਈ ਬਿਊਟੀਸ਼ਨ ਦਾ ਕਰਨ ਲੱਗ ਗਿਆ, ਕੋਈ ਫੈਸ਼ਨ ਡਿਜ਼ਾਈਨਿੰਗ ਦਾ ਕਰਨ ਲੱਗ ਗਿਆ, ਉਹ ਫਿਰ ਐਂ ਹੁੰਦਾ ਕਿ ਅਸੀਂ ਇੱਕ ਆਜ਼ਾਦ ਪੰਛੀ ਹੋ ਗਏ, ਮਾਪਿਆਂ ਦੀ ਪਹੁੰਚ ਤੋਂ ਅਸੀਂ ਦੂਰ ਹੋ ਗਏ।
ਅਸੀਂ ਜੋ ਮਰਜ਼ੀ ਕਰੀਏ। ਤੁਸੀਂ ਯਕੀਨ ਨਹੀਂ ਮੰਨਣਾ, ਮੈਂ ਨਾ ਇੱਕ ਕਲਾ ਭਵਨ ਮੀਟਿੰਗ ਸੀ ਬੁੱਧੀਜੀਵੀਆਂ ਦੀ, ਅੱਜ ਤੋਂ ਹੋ ਗਈ ਤਿੰਨ ਸਾਲ ਪਹਿਲਾਂ ਦੀ ਗੱਲ ਹੈ, ਤੇ ਮੈਂ ਉਹ ਮੀਟਿੰਗ 'ਚ ਗਈ ਤੇ ਮੀਟਿੰਗ ਦੇ ਵਿੱਚ ਜਾ ਕੇ ਨਾ ਤੇ ਸਾਨੂੰ ਕਾਫੀ ਕੁਵੇਲਾ ਹੋ ਗਿਆ, ਤੇ ਮੇਰੀਆਂ ਫਰੈਂਡ ਸੀ ਯੂਨੀਵਰਸਿਟੀ, ਚੰਡੀਗੜ੍ਹ ਯੂਨੀਵਰਸਿਟੀ ਦੀਆਂ ਮੇਰੀਆਂ ਫਰੈਂਡ ਸੀ, ਤੇ ਮੈਂ ਉਹਨਾਂ ਨੂੰ ਕਾਲ ਕੀਤੀ। ਮੈਂ ਕਿਹਾ ਵੀ ਇਸ ਤਰ੍ਹਾਂ ਕਰਕੇ ਨਾ ਵੀ ਮੈਂ ਤਾਂ ਲੇਟ ਹੋ ਗਈ, ਤੇ ਮੈਨੂੰ ਕਹਿੰਦੀਆਂ ਵੀ ਦੀਦੀ ਤੁਸੀਂ ਇੱਥੇ ਖੜੋ, ਅਸੀਂ ਤੁਹਾਨੂੰ ਲੈਣ ਆਉਂਦੇ ਆ। ਚਲੋ ਉਹਨਾਂ ਨੇ ਜਦੋਂ ਇੰਨੀ ਗੱਲ ਕਹੀ ਤੇ ਮੈਂ ਕਿਹਾ ਵੀ ਠੀਕ ਆ, ਮੈਨੂੰ ਵੀ ਥੋੜਾ ਜਿਹਾ ਸਕੂਨ ਮਿਲਿਆ ਵੀ ਮੈਂ ਕੁੜੀਆਂ ਚਲੀ ਜਾਵਾਂ। ਤੁਸੀਂ ਬਲੀਵ ਨਹੀਂ ਕਰਨਾ, ਜਿਹੜੇ ਚੌਂਕ ਦੇ ਵਿੱਚ ਵੀਰੇ ਮੈਂ ਖੜੀ ਸੀ, ਡਰਿੰਕ ਕੀਤੀ ਹੋਈ ਕੁੜੀਆਂ ਦੀ, ਚਾਰ ਕੁ ਇੱਧਰ ਨੂੰ ਮੁੰਡਿਆਂ ਦੇ ਨਾਲ, ਚਾਰ ਕੁ ਇੱਧਰ ਨੂੰ, ਮਤਲਬ ਕਿ ਅਸੀਂ ਮਗਰ ਜਾ ਕੇ ਅਸੀਂ ਬੜੇ ਪ੍ਰਾਊਡ ਨਾਲ ਇਹ ਗੱਲ ਕਹਿੰਦੇ ਆ, ਮੇਰਾ ਬੱਚਾ ਯੂਨੀਵਰਸਿਟੀ 'ਚ ਆ, ਚੰਡੀਗੜ੍ਹ ਪੜ੍ਹ ਰਿਹਾ, ਮੇਰਾ ਬੱਚਾ ਫਲਾਨੀ ਡਿਗਰੀ ਕਰ ਰਿਹਾ ਲਵਲੀ ਯੂਨੀਵਰਸਿਟੀ 'ਚ।
ਹੂੰ
ਕੀ ਅਸੀਂ ਕਦੇ ਆਪਦੇ ਬੱਚਿਆਂ ਦੇ ਮਗਰ ਜਾ ਕੇ ਦੇਖਿਆ ਸਾਡਾ ਬੱਚਾ ਕੀ ਕਰ ਰਿਹਾ? ਕਦੇ ਅਸੀਂ ਆਪਣੇ ਬੱਚਿਆਂ ਨੂੰ ਇਹ ਦੇਖਿਆ ਵੀ ਸਾਡਾ ਬੱਚਾ ਪੀਜੀ 'ਚ ਰਹਿ ਰਿਹਾ ਕਿ ਰਾਤ ਨੂੰ ਨਾਈਟ ਕਲੱਬਾਂ 'ਚੋਂ ਜਾ ਕੇ ਆ ਰਿਹਾ?
ਹੂੰ
ਸੋ ਇਦਾਂ ਦੇ ਹਾਲਾਤ ਨੇ। ਜੇ ਹੁਣ ਆਪਾਂ ਇਸ ਕੁੜੀ ਦੀ ਗੱਲ ਕਰੀਏ, ਜੇ ਇਹ ਕੁੜੀ ਨੂੰ ਫਰੀਡਮ ਮਿਲੀ, ਪਿਓ ਤਾਂ ਇੱਕ ਚੰਗਾ ਭਲਾ ਇਨਸਾਨ ਆ, ਵਧੀਆ ਗੁਰੂ ਨੂੰ ਮੰਨਣ ਵਾਲੇ ਸੀ, ਕਹਿੰਦੇ ਕਾਂ ਗਿਆਰੀ ਬੀਜੀ ਦੀ ਨਹੀਂ ਉਗਦੀ ਆ, ਇਹ ਉੱਗੀ ਆ ਉਹਨਾਂ ਦੀ ਫਸਲ ਦੇ ਵਿੱਚ।
ਹੂੰ ਹੂੰ
ਕੋਈ ਬਾਪ ਕੋਈ ਬਾਪ ਇਹ ਨਹੀਂ ਕਹਿੰਦਾ ਕਿ ਮੇਰੇ ਸਿਰ ਦੀ ਜਿਹੜੀ ਪੱਗ ਆ, ਜਿਹੜੀ ਮੇਰੀ ਸ਼ਾਨ ਆ, ਉਹ ਪੈਰਾਂ 'ਚ ਰੁਲੇ।
ਹੂੰ ਮਾਂ ਬਾਪ ਦਾ ਕੋਈ ਕਸੂਰ ਨਹੀਂ।
ਕੋਈ ਵੀ ਮਾਪੇ ਨਹੀਂ ਇਹ ਗੱਲ ਚਾਹੁੰਦੇ, ਪਰ ਕਿਤੇ ਨਾ ਕਿਤੇ ਜਾ ਕੇ ਉਹ ਜਿਹੜੀ ਯਕਦਮ ਉਹਨੂੰ ਖੁੱਲ ਮਿਲੀ, ਉਸ ਖੁੱਲ ਦਾ ਉਹਨੇ ਨਜਾਇਜ਼ ਫਾਇਦਾ ਚੱਕਿਆ।
ਪਿਓ ਨੂੰ ਸਫਾਈਆਂ ਦੇ ਰਹੀਆਂ ਪੈ ਰਹੀਆਂ ਕਿ ਸਾਡਾ ਪੁੱਤ ਪ੍ਰਾਹੁਣਾ ਨਹੀਂ ਸੀ, ਮਤਲਬ ਜਵਾਈ ਨਹੀਂ ਸੀ, ਸਾਡਾ ਪੁੱਤਾਂ ਵਰਗਾ ਸੀ, ਮੈਨੂੰ ਬਚਾ, ਜੇ ਮੈਂ ਬੈਠਾ ਅੱਜ ਦੁਨੀਆ ਤੇ ਤੇ ਇਸ ਜਵਾਈ ਦੇ ਕਰਕੇ, ਹਾਂ, ਤੇ ਆਪਦੀ ਧੀ ਨੂੰ ਉਹਨਾਂ ਨੇ ਮਰਿਆ ਹੋਇਆ ਕਿਹਾ ਸਾਬਤ ਕਰ ਦਿੱਤਾ ਵੀ ਸਾਡੇ ਵੱਲੋਂ ਮਰ ਗਈ, ਵੀ ਸਾਨੂੰ ਦੁੱਖ ਦੇ ਜਵਾਈ ਦੇ ਜਾਣ ਦਾ ਦੁੱਖ ਹੈ, ਸਾਨੂੰ ਧੀ ਦਾ ਕੋਈ ਦੁੱਖ ਨਹੀਂ, ਉਹ ਸਾਡੇ ਲਈ ਮਰ ਗਈ, ਸਾਡੇ ਨਾਂ ਸੀ ਪਿੱਛੇ ਹੋਣਾ।
ਬਿਲਕੁਲ, ਤੇ ਉਹਦੀ ਬਦੌਲਤ ਬੈਠਾ, ਆਪਣੇ ਜਵਾਈ ਦੀ ਬਦੌਲਤ। ਬਿਲਕੁਲ ਬਿਲਕੁਲ
ਜਿਹੜਾ ਉਹਨਾਂ ਦਾ ਜੇਲ੍ਹ ਦੇ ਵਿੱਚ ਉਹ ਕਹਿੰਦੇ ਖੜਖੜ ਕੇ ਹੱਸ ਰਹੀ, ਪਰਵਾਹ ਹੀ ਕੋਈ ਨਹੀਂ।
ਅਹ ਬਿਲਕੁਲ। ਅਹ ਇਹ ਇਹਦੇ ਪਿੱਛੇ ਨਾ ਵੀਰ ਜੀ ਇੱਕ ਬੜਾ ਵੱਡਾ ਮੈਨੂੰ ਲੱਗਦਾ ਵੀ ਰੀਜ਼ਨ ਇਨ ਫਿਊਚਰ ਸਾਹਮਣੇ ਆਊਗਾ, ਕਿਸੇ ਨਾ ਕਿਸੇ ਦੀ ਬੈਕਗ੍ਰਾਉਂਡ ਤੇ ਸਪੋਰਟ ਜ਼ਰੂਰ ਆਊ ਕੁੜੀ, ਕਿਉਂਕਿ ਬਿਨਾਂ ਸਪੋਰਟ ਤੋਂ ਬੰਦੇ ਦੀ ਠੀਕ ਹੈ, ਇੱਕ ਹੁੰਦਾ ਜਨੂਨ, ਕ੍ਰਾਈਮ ਕਰਤਾ, ਪਿਆਰ ਦਾ ਜਨੂਨ ਸੀ, ਕ੍ਰਾਈਮ ਕਰਤਾ, ਉਸ ਤੋਂ ਬਾਅਦ ਪਛਤਾਵਾ ਹੁੰਦਾ ਇੱਕ ਵੀ ਯਾਰ ਮੈਂ ਕੀ ਕਰ ਲਿਆ ਜਾਂ ਕਿਉਂ ਕਰਤਾ, ਮੈਂ ਏਡੇ ਵੱਡੇ ਰਾਜੇ ਘਰ ਚ ਵਿਆਹੀ ਸੀ, ਮੇਰੇ ਨਾਲ ਇਹ ਮੈਂ ਇਹ ਬਹੁਤ ਵੱਡੀ ਗਲਤੀ ਕਰ ਲਈ, ਆਪਾਂ ਇੱਕ ਗਿਲਟੀ ਫੀਲ ਕਰਦੇ ਹਾਂ।
ਹੂੰ ਹੂੰ ਪਰ ਪਛਤਾਵਾ ਹੁੰਦਾ।
ਪਰ ਉਹ ਕੁੜੀ ਗਿਲਟੀ ਫੀਲ ਨਹੀਂ ਕਰ ਰਹੀ। ਇਹਦਾ ਮਤਲਬ ਡਾਇਰੈਕਟਲੀ ਅਨਡਾਇਰੈਕਟਲੀ ਜਾਂ ਤਾਂ ਜਿੱਥੋਂ ਕੈਨੇਡਾ ਤੋਂ ਵਾਪਸ ਆਈ ਆ ਉੱਥੇ ਕੋਈ ਉਹਦੇ ਇਸ ਤਰ੍ਹਾਂ ਦੇ ਕੰਟੈਕਟ ਹੈਗੇ ਆ, ਸੋਲਿਡ ਕੰਟੈਕਟ ਆ, ਜਿਹਦੇ ਕਰਕੇ ਪ੍ਰਸ਼ਾਸਨ ਵੀ ਡਰਦਾ ਹੋ ਸਕਦਾ, ਜਾਂ ਕਹਿ ਲਓ ਕਿ ਜਿਹੜਾ ਲੜਕਾ ਉਹਦੇ ਕੋਈ ਇਸ ਤਰ੍ਹਾਂ ਦੇ ਸਰਕਲ ਹੈਗੇ ਨੇ ਕਿ ਉਹਨੇ ਕਿਹਾ ਹੋਵੇ ਵੀ ਪਰਵਾਹ ਕਰਨ ਦੀ ਲੋੜ ਨਹੀਂ, ਕੋਈ ਨਹੀਂ, ਜੇਲ੍ਹ ਹੀ ਆ, ਜੇਲ੍ਹ ਜਾ ਕੇ ਚੰਦ। ਦੇਖੋ ਜੇਲ੍ਹਾਂ ਇੱਕ ਤਾਂ ਹੁੰਦੀਆਂ ਪ੍ਰਾਊਡ ਦੇ ਨਾਲ ਜਾਣਾ, ਦੇਸ਼ ਲਈ ਜਾਣਾ, ਸਮਾਜ ਲਈ ਜਾਣਾ, ਕੌਮ ਲਈ ਜਾਣਾ, ਇੱਕ ਹੁੰਦਾ ਅਸੀਂ ਬਦਨਾਮੀ ਦਾ ਟਿੱਕਾ ਲਵਾ ਕੇ ਜਾਣਾ।
ਆਪਦੀ ਕੌਮ ਲਈ ਜਾਣਾ।
ਇਹਨਾਂ ਦੋਨਾਂ ਚੀਜ਼ਾਂ 'ਚ ਬਹੁਤ ਜ਼ਿਆਦਾ ਡਿਫਰੈਂਟ ਆ। ਪਰ ਮੈਨੂੰ ਲੱਗਦਾ ਅੱਜ ਜਿਹੜੀਆਂ ਜੇਲ੍ਹਾਂ ਦੇ ਵਿੱਚ ਕ੍ਰਾਈਮ ਕਰਕੇ ਲੋਕ ਵੱਧ ਜਾ ਰਹੇ ਆ, ਕੌਮ ਲਈ ਬਹੁਤ ਘੱਟ ਲੋਕ ਆ।
ਹੂੰ ਹੂੰ
ਤੇ ਸੋ ਕਹਿਣ ਦਾ ਭਾਵ ਇਹੀ ਹੈ ਕਿ ਅਸੀਂ ਤਾਂ ਹੀ ਕਹਿੰਦੇ ਆ ਕਿ ਚੰਗੇ ਲੋਕਾਂ ਦਾ ਸੰਗ ਕਰੋ, ਚੰਗੇ ਲੋਕਾਂ ਦੇ ਨਾਲ ਰਹੋ।
ਹੂੰ
ਕਮ ਸੇ ਕਮ ਚੰਗੇ ਲੋਕਾਂ ਦੇ ਨਾਲ ਰਹੋਗੇ, ਉਹ ਤੁਹਾਨੂੰ ਚੰਗੀ ਸਿੱਖਿਆ ਦੇਣਗੇ। ਜੇਕਰ ਤੁਸੀਂ ਮਾੜੇ ਲੋਕਾਂ ਦੇ ਨਾਲ ਰਹੋਗੇ ਤੇ ਕਹਿੰਦੇ ਨਹੀਂ ਹੁੰਦੇ, ਇੱਕ ਮੱਝ ਪੂਰੇ ਵਾੜੇ ਨੂੰ ਗੰਦਾ ਕਰ ਦਿੰਦੀ ਆ। ਉਹ ਕੋਈ ਇਹ ਨਹੀਂ ਕਿ ਉਹ ਉੱਥੇ ਖੌਰੂ ਪਾਉਂਦੀ ਆ, ਉਹ ਵੇਖੋ ਵੇਖੀ ਦੇ ਮੇਲੇ 'ਚ ਨਾਲ ਦੇ ਵੀ ਉਦਾਂ ਦੇ ਹੋ ਜਾਂਦੇ ਆ। ਤੁਸੀਂ ਦੇਖੋ, ਇੱਕ ਦਿਨ ਤੁਸੀਂ ਗੁਰੂ ਘਰ ਜਾ ਵੜੋ, ਦੂਸਰੇ ਦਿਨ ਤੁਹਾਡਾ ਮਨ ਕਰੂਗਾ ਕਿ ਮੈਂ ਜਾਵਾਂ, ਤੀਸਰੇ ਦਿਨ ਤੁਹਾਨੂੰ ਉੱਥੇ ਸੰਗੀ ਏਡੇ ਵਧੀਆ ਮਿਲ ਜਾਣਗੇ ਕਿ ਤੁਹਾਡਾ ਇੱਕ ਸਰਕਲ ਬਣ ਜਾਊਗਾ। ਚੌਥੇ ਦਿਨ ਤੁਸੀਂ ਨਾ ਗਏ ਨਾ, ਉਹ ਚਾਰ ਭੈਣਾਂ ਪੁੱਛਣਗੀਆਂ, ਅੱਜ ਫਲਾਨੀ ਆਈ ਨਹੀਂ, ਸੁੱਖ ਹੋਵੇ। ਜਾਂ ਤਾਂ ਉਹ ਫੋਨ ਕਰਨਗੀਆਂ ਜਾਂ ਸੁਨੇਹਾ ਕਰਕੇ। ਤੁਸੀਂ ਇੱਕ ਦਿਨ ਕਲੱਬ 'ਚ ਜਾ ਵੜੋ, ਇੱਕ ਪੈਗ ਪੀਓ, ਦੂਜੇ ਦਿਨ ਫੇਰ ਜਾ ਵੜੋ, ਤੀਜੇ ਦਿਨ ਉਹ ਕਹਿਣਗੇ ਯਾਰ ਉਹ ਨਹੀਂ, ਉਹ ਮੁਰਗੀ ਤਾਂ ਫਸੀ ਨਹੀਂ, ਉਹ ਤਾਂ ਆਈ ਨਹੀਂ, ਉਹਨੂੰ ਚੱਕ ਕੇ ਲੈ ਕੇ ਆਓ।
ਦੋ ਹੂੰ
ਇਦਾਂ ਦਾ ਇੰਸਟਾਗ੍ਰਾਮ ਦੀਆਂ ਕਾਫੀ ਕੁੜੀਆਂ ਦੇ ਨਾਲ ਹੋ ਚੁੱਕਿਆ। ਮੈਂ ਕਹਿੰਦੀ ਹਾਂ ਵੀਰ ਜੀ, ਜੇ ਕੇਸਾਂ ਦੀ ਗੱਲ ਕਰੀਏ ਨਾ, ਤੇ ਮੈਨੂੰ ਲੱਗਦਾ ਕਿ ਰਾਤ ਵੀ ਛੋਟੀ ਪੈ ਜਾਣੀ ਆਪਾਂ ਨੂੰ ਇੰਟਰਵਿਊ ਕਰਦਿਆਂ ਨੂੰ, ਜਿਹੜੇ ਹਾਲਾਤ ਅੱਜ ਪੰਜਾਬ ਦੇ।
ਹੂੰ
ਤੇ ਸਿਰਫ ਤਾਂ ਸਿਰਫ ਪੰਜਾਬ ਨੂੰ ਖਤਮ ਕਰਨ ਦੀਆਂ ਕੋਸ਼ਿਸ਼ਾਂ, ਪਰ ਪੰਜਾਬ ਹੈ ਜਿਹੜਾ ਇਹ ਗੁਰਾਂ ਦੇ ਨਾਂ ਤੇ ਵਸਦਾ, ਨਾ ਇਹ ਕੱਲ ਖਤਮ ਹੋਇਆ, ਨਾ ਅੱਜ ਖਤਮ ਹੋਇਆ, ਨਾ ਆਉਣ ਵਾਲੇ ਸਮੇਂ ਦੇ ਵਿੱਚ ਖਤਮ ਹੋਣਾ। ਪਰ ਇੱਥੇ ਮੈਂ ਮਾਪਿਆਂ ਨੂੰ ਇੱਕ ਬੇਨਤੀ ਕਰਦੀ ਹਾਂ ਵੀ ਔਲਾਦ ਨੂੰ ਸਾਂਭੋ, ਔਲਾਦ ਨੂੰ ਸੰਭਾਲੋ, ਚਾਹੇ ਮੁੰਡਾ ਚਾਹੇ ਕੁੜੀ, ਆਪਣੀ ਔਲਾਦ ਨੂੰ ਸਾਂਭੋ।
ਚਾਹੇ ਮੁੰਡਾ ਚਾਹੇ ਕੁੜੀ।
ਜੇਕਰ ਤੁਸੀਂ ਆਪਦੀ ਔਲਾਦ ਸਾਂਭ ਲਈ ਨਾ, ਤੇ ਤੁਸੀਂ ਦੁਨੀਆ ਦੇ ਸਭ ਤੋਂ ਅਮੀਰ ਆ, ਸਭ ਤੋਂ ਰਿਚ ਆਦਮੀ ਹੋ ਤੁਸੀਂ, ਜੇਕਰ ਤੁਸੀਂ ਆਪਦੀ ਔਲਾਦ ਸਾਂਭ ਲਈ। ਜੇਕਰ ਤੁਸੀਂ ਆਪਦੀ ਔਲਾਦ ਨਹੀਂ ਸਾਂਭੀ, ਚਾਹੇ ਤੁਹਾਡੇ ਕੋਲੇ ਕਰੋੜਾਂ, ਚਾਹੇ ਤੁਹਾਡੇ ਕੋਲੇ ਅਰਬਾਂ, ਉਹ ਮਿੱਟੀ ਹੈ, ਜੇਕਰ ਤੁਹਾਡੀ ਔਲਾਦ ਤੁਹਾਡੀ ਕਦਰ ਨਹੀਂ ਕਰਦੀ।
ਹੂੰ
ਜੇਕਰ ਤੁਹਾਡੀ ਔਲਾਦ ਨੇ ਤੁਹਾਡੀ ਕੀਤੀ ਹੋਈ ਮਿਹਨਤ ਨੂੰ ਕਾਲਖ ਦੇ ਟਿੱਕੇ ਦੇ ਨਾਲ ਮਿੱਟੀ ਕਰਤਾ ਨਾ, ਫਿਰ ਤੁਸੀਂ ਕੱਖ ਦੇ ਵੀ ਨਹੀਂ। ਤੇ ਜੇ ਤੁਹਾਡੀ ਔਲਾਦ ਚੰਗੀ ਹੈ, ਬੇਸ਼ੱਕ ਤੁਸੀਂ ਇੱਕ ਦਿਹਾੜੀਦਾਰ ਹੋ, ਤੁਸੀਂ ਤੁਸੀਂ ਲੱਖਾਂ ਦੇ ਨਹੀਂ, ਤੁਸੀਂ ਅਰਬਾਂ ਖਰਬਾਂ ਦੇ।
ਜੀ ਬਿਲਕੁਲ, ਜੇ ਔਲਾਦ ਚੰਗੀ ਤੇ ਇੱਕ ਦਿਨ ਸੁੱਖ ਜ਼ਰੂਰ ਮਿਲੇਗਾ।
ਬਿਲਕੁਲ
ਪਰ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਉਹਦੇ ਪਿੱਛੇ ਕੋਈ ਹੈ, ਕੀ ਲੀਡਰ ਆ ਕੋਈ, ਗੈਂਗਸਟਰ ਆ ਕੋਈ, ਜਾਂ ਫਿਰ ਉਹਦੇ ਕੋਲ ਪੈਸਾ ਹੀ ਇੰਨਾ ਜ਼ਿਆਦਾ ਉਹਨੇ ਇੱਕ ਪਾਸੇ ਕੀਤਾ ਹੋਇਆ ਡਰੱਗ ਦੇ ਵਿੱਚੋਂ ਜਾਂ ਹੋਰ ਚੀਜ਼ਾਂ ਦੇ ਵਿੱਚੋਂ ਕਿ ਉਹਨੂੰ ਪਰਵਾਹ ਹੀ ਕੋਈ ਨਹੀਂ, ਚਲੋ ਪਿੱਛੇ ਬੰਦਾ ਬੈਠਾ ਉਹ ਪੈਸਾ ਦਿੱਤੀ ਜਾਊਗਾ, ਕੋਈ ਡਰੱਗ ਵਾਲਾ ਬੰਦਾ।
ਜੀ। ਡਰੱਗ ਦਾ ਤਾਂ ਇਸ ਤਰ੍ਹਾਂ, ਡਰੱਗ ਦੀ ਜਿਹੜੀ ਮਣੀ ਆ, ਦੋ ਨੰਬਰ ਦੀ ਮਣੀ ਹੁੰਦੀ ਆ ਨਾ, ਤਾਂ ਇਹ ਮਿਹਨਤ ਦੇ ਨਾਲ ਨਾ ਮੁਸ਼ੱਕਤ ਦੇ ਨਾਲ ਬਣੀ ਹੁੰਦੀ ਹੈ।
ਹੂੰ
ਇਹ ਤਾਂ ਹੈਲੋ ਹਾਈ ਸ਼ੈਂਕ ਸ਼ੇਕ ਹੈਂਡ ਦੇ ਵਿੱਚ ਹੀ ਜਿਹੜਾ ਇਹ ਪੰਜ ਸੌ ਦਾ ਨੋਟ ਆ ਜਾਂਦਾ। ਕਿਉਂਕਿ ਦੇਖੋ, ਮੈਂ ਤਾਂ ਇਸ ਚੀਜ਼ ਤੋਂ ਪੀੜਤ ਆ, ਮੇਰੇ ਤਾਂ ਹਸਬੈਂਡ ਡਰੱਗ ਦੇ ਨਾਲ ਗਏ ਆ ਤੇ ਮੈਂ ਤਾਂ ਡਰੱਗ ਵਾਲਿਆਂ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੀ ਆ, ਹਨਾ। ਸੈਕੰਡਲੀ ਦੇਖੋ, ਜਿਹੜੇ ਬੰਦੇ ਦੋ ਨੰਬਰ ਦਾ ਧੰਦਾ ਕਰਦੇ ਆ ਨਾ ਵੀਰ ਜੀ, ਨਾ ਤਾਂ ਲੀਡਰ ਦੀ ਸ਼ਹਿ ਤੋਂ ਬਿਨਾਂ ਕਰ ਸਕਦੇ ਆ, ਨਾ ਉਹ ਬੰਦੇ ਪ੍ਰਸ਼ਾਸਨ ਦੀ ਸ਼ਹਿ ਤੋਂ ਬਿਨਾਂ ਕਰ ਸਕਦੇ ਆ। ਡਾਇਰੈਕਟਲੀ ਅਨਡਾਇਰੈਕਟਲੀ ਤਾਰਾਂ ਕਿਤੇ ਨਾ ਕਿਤੇ ਤਾਂ ਜੁੜਦੀਆਂ ਹੀ ਨੇ।
ਹੂੰ
ਜਦੋਂ ਅਹ, ਬਠਿੰਡੇ ਵਾਲੀ ਅਮਨਦੀਪ ਦਾ ਕੇਸ ਹੋਇਆ ਸੀ, ਜਿਹੜੀ ਕੁੜੀ ਅੱਜ ਰੌਲਾ ਪਾ ਰਹੀ ਹੈ ਕਿ ਮੇਰਾ ਹਸਬੈਂਡ ਇਹਨੇ ਮੰਨ ਲਿਆ, ਮੇਰੇ ਹਸਬੈਂਡ ਨੇ ਏਦਾਂ, ਉਹ ਕੁੜੀ ਨੇ ਇੱਕ ਵਾਰ ਨਾ ਬੜਾ ਰੋ ਰੋ ਕੇ ਕਾਲ ਕੀਤੀ। ਉਸ ਟਾਈਮ ਤੇ ਅਮਨਦੀਪ ਜਿਹੜੀ ਬਠਿੰਡੇ ਵਾਲੀ, ਇਹਨੂੰ ਅਸੀਂ ਇਹਦੇ ਤੱਕ ਅਪਰੋਚ ਕੀਤੀ, ਪਰ ਇਹ ਚ ਬਹੁਤ ਹੰਕਾਰ ਸੀ ਇਸ ਜਨਾਨੀ 'ਚ, ਤੇ ਹੰਕਾਰ ਨੂੰ ਮਾਰ ਇੱਕ ਦਿਨ ਜ਼ਰੂਰ ਪੈਂਦੀ ਹੈ।
ਹੂੰ ਹੂੰ
ਤੇ ਜਦੋਂ ਹੰਕਾਰ ਨੂੰ ਮਾਰ ਪੈਂਦੀ ਹੈ ਨਾ ਵੀਰੇ, ਫਿਰ ਪ੍ਰਮਾਤਮਾ ਅਗਲਾ ਘਰ ਜ਼ਰੂਰ ਵਿਖਾਉਂਦਾ ਬੰਦੇ ਨੂੰ।
ਹੂੰ
ਦੇਖੋ, ਪੱਚੀ ਕਿੱਲੇ ਇੱਕ ਪਾਸੇ, ਇੱਕ ਪਾਸੇ ਦੋ ਤਿੰਨ ਕਿੱਲੇ ਵਾਲਾ ਬੰਦਾ, ਪੱਚੀਆਂ ਕਿੱਲਿਆਂ ਵਾਲਾ ਸਰਦਾਰ ਛੱਡ ਕੇ ਤੂੰ ਦੋ ਤਿੰਨ ਕਿੱਲੇ ਵਾਲੇ ਬੰਦੇ ਦੇ ਮਗਰ ਜਾਨੀ ਆ, ਲੱਖ ਦੀ ਲਾਹਨਤ ਆ ਤੇਰੀ।
ਹੂੰ ਹੂੰ
ਜੇ ਤੂੰ ਜਾਣਾ ਸੀ ਤੂੰ ਵੈਸੇ ਹੀ ਡਿਵੋਰਸ ਦੇ ਦਿੰਦੀ, ਕਿਸੇ ਮਾਂ ਦਾ ਪੁੱਤ ਤਾਂ ਨਾ ਖਤਮ ਕਰਦੀ।
ਹਾਂ, ਸੁੱਤਾ ਉੱਠ ਕੇ ਛੱਡ, ਸੁੱਤਾ ਛੱਡ ਜਾ, ਤੂੰ ਨਹੀਂ ਰਹਿਣਾ ਤਾਂ।
ਸੁੱਤਾ ਛੱਡ ਜਾ, ਤੂੰ ਨਿਕਲ ਜਾ, ਹੋਰ ਵੀ ਨਿਕਲ ਜਾਂਦੀਆਂ, ਤੂੰ ਵੀ ਨਿਕਲ ਜਾਂਦੀ। ਚਾਰ ਦਿਨ ਅਗਲਾ ਕਹਿੰਦਾ ਵੀ ਉੱਠ ਗਈ ਉੱਠ ਗਈ, ਅਗਲਿਆਂ ਨੂੰ ਤਾਂ ਕੋਈ ਜੁੜ ਜਾਂਦੀ, ਅਗਲਿਆਂ ਦਾ ਤਾਂ ਘਰ ਵਸਦਾ ਰਹਿ ਜਾਂਦਾ।
ਹੂੰ
ਪਰ ਨਹੀਂ ਵੀਰੇ, ਇਹ ਕਿਤੇ ਨਾ ਕਿਤੇ ਜਾ ਕੇ ਨਾ ਅਹ, ਫਿਰ ਗੱਲ ਮੁੱਕਦੀ ਆ ਸਾਡੇ ਇੰਟਰਨੈਟ ਤੇ, ਕਿਤੇ ਨਾ ਕਿਤੇ ਜਾ ਕੇ ਮਤਲਬ ਕਿ ਸਾਡੇ ਜਿਹੜਾ ਇੰਨਾ ਫਰੀਡਮ ਮਿਲ ਗਈ ਆ ਨਾ। ਹੁਣ ਤੁਸੀਂ ਦੇਖੋ, ਪੰਜਾਬੀ ਵੈਬਸਾਈਟਸ ਵੀਡੀਓ ਬਣਾਉਂਦੇ ਨੇ ਕਈ, ਕਿੰਨਾ ਫਰੈਂਕਲੀ ਬੋਲ ਜਾਂਦੇ ਨੇ।
ਹੂੰ
ਇੱਕ ਹਸਬੈਂਡ ਵਾਈਫ ਦਾ ਰਿਸ਼ਤਾ ਜਿਹੜਾ ਬੜਾ ਸੰਜੀਦਗੀ ਵਾਲਾ ਰਿਸ਼ਤਾ ਹੈ ਨਾ, ਇਹ ਇਹ ਇੱਕ ਬੰਦ ਕਮਰੇ ਦੀਆਂ ਗੱਲਾਂ ਹੁੰਦੀਆਂ ਨੇ ਹਸਬੈਂਡ ਵਾਈਫ ਦੀਆਂ, ਜਿਨ੍ਹਾਂ ਨੂੰ ਉਹ ਬੜਾ ਫਰੈਂਕਲੀ ਜੇ ਐਂ ਕਰ ਜਾਂਦੇ ਆ। ਅੱਛਾ, ਤੇ ਜਦੋਂ ਉਹਨਾਂ ਨੂੰ ਕਮੈਂਟ ਕਰੀਏ ਵੀ ਨਹੀਂ ਭਾਈ ਤੁਸੀਂ ਇਹ ਗਲਤ ਕਰ ਰਹੇ ਹੋ, ਅੱਗੋਂ ਕਹਿੰਦੇ ਰੋਟੀ ਸਾਨੂੰ ਤੁਸੀਂ ਦੇ ਜਾਓਗੇ। ਕਮਾਲ ਦੀ ਗੱਲ ਹੈ, ਲੱਜਰ ਦਾ ਫੈਲਾ ਕੇ ਤੁਸੀਂ ਰੋਟੀ ਖਾਣੀ ਆ, ਇੱਜ਼ਤ ਦੀ ਵੀ ਖਾ ਸਕਦੇ ਹੋ। ਲੱਜਰ ਤਾਂ ਫੈਲਾ ਕੇ ਰੋਟੀ ਜ਼ਿਆਦਾ ਨਹੀਂ ਮਿਲਦੀ ਆਪਾਂ ਨੂੰ, ਰੋਟੀ ਇੱਜ਼ਤ ਦੀ ਵੀ ਖਾ ਸਕਦੇ ਹੋ ਤੁਸੀਂ। ਚੰਗਾ ਮੀਡੀਆ ਤੇ ਚੰਗਾ ਮੈਸੇਜ ਦਿਓ ਤੁਸੀਂ, ਅਹ, ਚੰਗੀਆਂ ਵਧੀਆ ਗੱਲਾਂ ਕਰੋ।
ਪੁਰਾਣੇ ਜ਼ਮਾਨੇ 'ਚ ਜੰਗਾਂ ਹੋਰ ਤਰ੍ਹਾਂ ਦੀਆਂ ਹੁੰਦੀਆਂ ਸੀ, ਕਬੀਲਿਆਂ ਦੀਆਂ, ਅਣਖਾਂ ਦੀਆਂ।
ਬਿਲਕੁਲ
ਮੈਨੂੰ ਲੱਗਦਾ ਹੁਣ ਜੰਗ ਵੀ, ਇਹ ਵੀ ਜੰਗ ਲੜਨੀ ਪੈਣੀ ਹੈ ਵੀ ਸੋਸ਼ਲ ਮੀਡੀਆ ਤੋਂ ਕਿਵੇਂ ਢਾਉਣੇ ਆ ਲੋਕ ਤੇ ਇਹ ਗੰਦ ਪਾਉਣ ਵਾਲਿਆਂ ਤੇ ਕਿਵੇਂ।
ਬਿਲਕੁਲ ਬਿਲਕੁਲ। ਦੇਖੋ,
ਇੱਕ ਨਸ਼ੇ ਵਾਲੀ ਜੰਗ ਆਈ, ਚਲੋ ਇਹ ਵੀ ਹੁਣ ਇੱਕ ਵਿਲੱਖਣ ਜੰਗ ਹੀ ਸੀਗੀ।
ਬੇ ਬਿਲਕੁਲ ਇੱਕ ਵਿਲੱਖਣ ਜੰਗ ਸੀਗੀ। ਨਾਲ ਮੈਂ ਤੁਹਾਨੂੰ ਦੱਸਦੀ ਹਾਂ ਵੀ ਜਦੋਂ ਚਿੱਟੇ ਦੀ ਲੜਾਈ ਨਾ, ਸਭ ਤੋਂ ਪਹਿਲਾਂ ਬੰਦੇ ਉਸ ਟਾਈਮ ਤੇ ਡਰਦੇ ਸੀ ਜਦੋਂ ਮੈਂ ਇਹ ਲੜਾਈ ਸਟਾਰਟ ਕੀਤੀ ਹੈ।
ਹੂੰ
ਬੜਾ ਕੁਛ ਸਹਿਣ ਕੀਤਾ, ਬੜਾ ਕੁਛ ਲਾਸ ਵੀ ਹੋਇਆ, ਪਰ ਇੱਕ ਗਿਆ ਸੀਗਾ ਕਿ ਜੇ ਸ਼ੁਰੂ ਕੀਤੀ ਹੈ ਨਾ, ਇਹ ਮੇਰੇ ਅੰਤਿਮ ਸਵਾਸਾਂ ਤੱਕ ਨਾਲ ਜਾਊਗੀ।
ਨਿਭੇ।
ਤੇ ਕਹਿਣ ਦਾ ਭਾਵ ਇਹੀ ਹੈ ਕਿ ਇਹ ਚੀਜ਼ਾਂ ਨੂੰ ਜੇਕਰ ਤੁਸੀਂ ਜਾਂ ਅਸੀਂ ਨਾ ਨਾ ਰੋਕਿਆ, ਜਾਂ ਸਾਡੇ ਜਿਹੜੇ ਕਹਿੰਦੇ ਅਸੀਂ ਚੰਗੇ ਸਮਾਜ ਸੇਵੀ ਆ, ਅਸੀਂ ਚੰਗੇ ਜਥੇਬੰਦੀ ਦੇ ਆਗੂ ਆ, ਜੇਕਰ ਉਹਨਾਂ ਲੋਕਾਂ ਨੇ ਮਤੇ ਨਾ ਪਾਏ, ਇਹਨਾਂ ਚੀਜ਼ਾਂ ਨੂੰ ਨਾ ਖਤਮ ਕੀਤਾ, ਤਾਂ ਇਨ ਫਿਊਚਰ ਮੈਨੂੰ ਲੱਗਦਾ ਕਿ ਇਹ ਨੰਗਾ ਨਾਚ ਹੋਊਗਾ।
ਜੀ ਬਿਲਕੁਲ।
ਸਾਡੀਆਂ ਧੀਆਂ ਭੈਣਾਂ ਜਿਹੜੀਆਂ ਉਹ ਸੇਫ ਨਹੀਂ ਰਹਿਣਗੀਆਂ। ਇਸ ਤਰ੍ਹਾਂ ਦੇ ਪੈਸੇ ਨੂੰ ਕਮਾ ਕੇ ਅਸੀਂ ਕੀ ਲੈਣਾ? ਇੱਥੇ ਇੱਕ ਚੀਜ਼ ਹੋਰ ਆ ਵੀਰੇ, ਜਿਹੜੇ ਵੇਂਹਦੇ ਆ ਉਹ ਉਦੋਂ ਵੀ ਵੱਡੇ ਕਸੂਰਵਾਰ ਆ,
ਹੂੰ
ਜਿਹੜੇ ਉਹਨਾਂ ਚੀਜ਼ਾਂ ਨੂੰ ਪ੍ਰਮੋਟ ਕਰਦੇ ਆ ਨਾ।
ਰੋਟੀ ਰੋਟੀ ਦਿੰਦੇ ਕਿੱਦਾਂ ਗੱਲ ਸਿੱਧਾ ਗੱਲ ਕੀਤਾ।
ਹਾਂ ਬਿਲਕੁਲ,
ਹੂੰ ਜੇ ਨਾ ਵੇਖੋ ਤੇ ਨਾ ਰੋਟੀ ਜੁੜੇ ਤੇ ਆਪੇ ਹਟ ਜਾਣ।
ਆਪੇ ਹਟ ਜਾਣ, ਨਾ ਵੀਡੀਓ ਵਾਇਰਲ ਹੋਵੇ ਆਪੇ ਹਟ ਜਾਣ।
ਹੂੰ ਚੰਗੀ ਚੀਜ਼ ਨੂੰ ਘੱਟ ਆਹ ਚੀਜ਼ ਵਿਗੜ ਚੱਲਦੇ ਆ।
ਹਾਂਜੀ, ਲਓ ਤੁਸੀਂ ਦੇਖੋ, ਮੈਂ ਨਾ ਸੁਬਾਹ ਥੋੜਾ ਜਿਹਾ ਬਿਜੀ ਚੱਲ ਰਹੀ ਸੀ, ਮੈਂ ਘਰੇ ਪ੍ਰੋਗਰਾਮ ਸੀ, ਤੁਸੀਂ ਵੀ ਉੱਦੇ ਆਏ ਸੀ, ਪਹਿਲਾਂ ਪਾਪਾ ਦਾ ਐਕਸੀਡੈਂਟ ਹੋ ਗਿਆ, ਤੇ ਮੈਂ ਨਾ ਹੁਣ ਵੀਡੀਓ ਨਹੀਂ ਪਾਈਆਂ। ਤੇ ਮੈਂ ਨਾ ਰੋਜ਼ ਗੁੱਡ ਮਾਰਨਿੰਗ ਦਾ ਮੈਸੇਜ, ਮਤਲਬ ਕਿ ਕੋਈ ਨਾ ਕੋਈ ਮਤਲਬ ਕਿ ਸਮਾਜ ਨੂੰ ਮੈਸੇਜ ਦੇਣ ਵਾਲਾ ਮੇਰਾ ਆਰਟੀਕਲ ਲਿਖਿਆ ਹੁੰਦਾ ਉੱਪਰ, ਚਾਹੇ ਜ਼ਿੰਦਗੀ ਦਾ ਲਿਖਿਆ ਹੋਵੇ, ਚਾਹੇ ਅਹ ਕਹਿ ਲਓ ਕਿ ਮਨੁੱਖਤਾ ਤੇ ਲਿਖਿਆ ਹੋਵੇ, ਚਾਹੇ ਰੁੱਖਾਂ ਤੇ ਲਿਖਿਆ ਹੋਵੇ, ਤੇ ਥੱਲੇ ਮੇਰਾ ਲਿਖਿਆ ਹੁੰਦਾ, ਸਵੇਰ ਦੀ ਸਵੇਰ ਸਾਰਿਆਂ ਨੂੰ ਮੁਬਾਰਕ, ਪਰਮਾਤਮਾ ਤੁਹਾਨੂੰ ਤੰਦਰੁਸਤੀ ਤੇ ਚੜ੍ਹਦੀ ਕਲਾ ਬਖਸ਼ੇ। ਇਹ ਚੀਜ਼ ਕੋਈ ਮਾੜੀ ਆ? ਬਹੁਤ ਘੱਟ ਲੋਕ ਵੇਖਣਗੇ ਇਹਨੂੰ। ਅੱਛਾ, ਉਹਦੀ ਜਗ੍ਹਾ ਤੇ ਮੈਂ ਲਿਖਦਾ, ਆਪਦੀ ਫੋਟੋ ਪਾ ਕੇ ਇਹ ਲਿਖਦਾ, ਹਾਂ ਮੈਂ ਤੁਹਾਨੂੰ ਕਿਵੇਂ ਲੱਗਦੀ ਆ, ਹਜ਼ਾਰਾਂ ਕਮੈਂਟ ਆਉਣਗੇ। ਕਿਤੇ ਨਾ ਕਿਤੇ ਮਾਨਸਿਕਤਾ ਸਾਡੀ ਵੀ ਗੰਦੀ ਹੋ ਗਈ ਹੈ, ਅਸੀਂ ਵੀ ਗੰਧਲੇ ਹੋ ਗਏ ਹਾਂ।
ਬਿਲਕੁਲ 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 ਬਿਲਕੁਲ। ਐਲਗੋਰਿਜ਼ਮ ਕੁਝ ਸਰਕਾਰਾਂ ਕਰ ਦਿੰਦੀਆਂ, ਕੁਝ ਲੋਕਾਂ ਦੀ ਪ੍ਰੋਬਲਮ।
ਬਿਲਕੁਲ, ਕੁਛ ਲੋਕਾਂ 'ਚ ਆ, ਹਨਾ, ਕੁਛ ਲੋਕ ਇਸ ਤਰ੍ਹਾਂ ਦੇ ਆ।
ਹੂੰ
ਸੋ ਕਹਿਣ ਦਾ ਭਾਵ ਆ ਸਾਨੂੰ ਰਲ ਮਿਲ ਕੇ ਜੇਕਰ ਅਸੀਂ ਇਦਾਂ ਦੇ ਕ੍ਰਾਈਮ ਨੂੰ ਰੋਕਣਾ ਤਾਂ ਸਾਨੂੰ ਰਲ ਮਿਲ ਕੇ ਜਿਹੜਾ ਅਹ ਹੰਭਲਾ ਮਾਰਨਾ ਪਊਗਾ। ਜੇਕਰ ਅਸੀਂ ਰਲ ਮਿਲ ਕੇ ਹੰਭਲਾ ਨਾ ਮਾਰਿਆ ਤਾਂ ਮੈਨੂੰ ਲੱਗਦਾ ਗਿਣਤੀ ਤਾਂ ਅੱਗੇ ਨਹੀਂ ਮਾਵਾਂ ਦੇ ਪੁੱਤਾਂ ਦੀ ਜਾਨ ਦੀ, ਤੇ ਅੱਗੇ ਵੀ ਨਹੀਂ ਰਹਿਣੀ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਭੈਣੇ।
ਬਿਲਕੁਲ।
ਗੱਲਬਾਤ ਹੋਈ ਹੈ, ਮਾਮਲਾ ਹੈਗਾ ਸੀ ਸੁੱਖਣ ਵਾਲੇ ਵਾਲੇ ਜਿਹੜੀ ਘਟਨਾ ਹੋਈ ਹੈ ਉਸ ਦੇ ਸਬੰਧ ਦੇ ਵਿੱਚ ਇੱਕ ਜਿਹੜੀ ਚੌਥੀ ਕੁੜੀ ਆ ਉਹਦੀ ਇਨਵੋਲਵਮੈਂਟ ਦਾ। ਇੱਕ ਤਾਂ ਡੱਬ ਵਾਲੇ ਵਾਲਾ ਮੁੰਡਾ ਆਇਆ ਸੀ ਜਿਹੜਾ ਸਮੈਕੀਆ ਕੋਈ ਦੱਸਿਆ ਜਾਂਦਾ, ਉਹਦੇ ਤੇ ਡਰੱਗ ਦੇ ਕੇਸ ਹੈਗੇ ਆ। ਇੱਕ ਕੁੜੀ ਹੋਰ ਆਈ ਹੈ, ਛੱਬੀ ਸਤਾਈ ਸਾਲ ਦੀ ਕੁੜੀ ਹੈ, ਵਿਆਹੀ ਨਹੀਂ ਹਜੇ, ਚੰਗੇ ਪਰਿਵਾਰ ਚੋਂ ਦੱਸੀ ਜਾਂਦੀ ਆ, ਪਰ ਕੀ ਹੈ ਕਿ ਉਹਨਾਂ ਨੂੰ ਮਾਪਿਆਂ ਦੀ ਫਿਕਰ ਹੈ ਜਾਂ ਨਹੀਂ ਹੈ। ਦੂਸਰੀ ਗੱਲ ਉਸ ਤੋਂ ਅੱਗੇ ਇਹ ਹੈ ਕਿ ਕਿਸ ਤਰ੍ਹਾਂ ਉਹਨੇ ਵੀ ਆਪਦੇ ਪਿੰਡ ਦੀ ਬਦਨਾਮੀ ਕਰਵਾ ਦਿੱਤੀ, ਸੋਸ਼ਲ ਮੀਡੀਆ ਤੇ ਉਹਦੀਆਂ ਵੀਡੀਓ ਫੋਟੋਆਂ ਗਈਆਂ ਚੱਲੀਆਂ, ਲੋਕਾਂ ਦੇ ਵਿੱਚ ਗੱਲ ਚਲੀ ਗਈ ਕਿ ਉਹ ਪੰਜ ਦਸ ਸਾਲ ਜਾਂ ਜਿੰਨੇ ਸਾਲਾਂ ਬਾਅਦ ਚਲੋ ਘੱਟ ਸਜ਼ਾ ਮੰਨ ਲੈਂਦੇ ਹੁੰਦੀ ਹੋਵੇਗੀ, ਉਹ ਜੇਲ੍ਹ ਚੋਂ ਆ ਜਾਂਦੀ ਆ, ਕੀ ਉਸ ਤੋਂ ਬਾਅਦ ਕੀ ਉਹਨੂੰ ਲੈ ਕੇ ਜਾਊਗਾ ਕੋਈ, ਜਾਂ ਫਿਰ ਉਹ ਇਦਾਂ ਦੀਆਂ ਰਲ ਕੇ ਜਿਹੜੀਆਂ ਮਤਲਬ ਕਿ ਗੁੰਡ ਗੁੰਡੀਆਂ ਬਦਮਾਸ਼ਾਂ ਜਿਹਨੂੰ ਕਹਿ ਦਿੰਦੇ ਆ ਹਨਾ, ਉਹ ਰਲ ਕੇ ਕੀ ਇੱਕ ਇਹੋ ਜਿਹੇ ਧੰਦੇ ਕਰਾਉਣਗੀਆਂ ਜਾਂ ਇਹੋ ਜਿਹੀਆਂ ਕੰਮਾਂ ਨੂੰ ਬੜਾਵਾ ਦੇਣਗੀਆਂ, ਜਾਂ ਫਿਰ ਉਹ ਸੁਧਾਰ ਘਰ ਦੇ ਵਿੱਚ ਜੋ ਲਿਖਿਆ ਹੁੰਦਾ ਸੁਧਰ ਕੇ ਆਉਣਾ, ਜਾਂ ਉਹ ਸੁਧਰ ਕੇ ਆਉਣਗੀਆਂ। ਸੁਧਰ ਕੇ ਘੱਟ ਲੋਕ ਆਉਂਦੇ ਆ, ਵਿਗੜ ਕੇ ਜ਼ਿਆਦਾ ਲੋਕ ਆਉਂਦੇ ਆ। ਇਹ ਇਹ ਆਮ ਜਿਹੀ ਗੱਲ ਹੋ ਗਈ, ਕਿਉਂਕਿ ਜੇਲ੍ਹਾਂ ਦੇ ਵਿੱਚ ਜਿਹੜੇ ਇਲਜ਼ਾਮ ਲੱਗਦੇ ਆ ਵੀਆਈਪੀ ਟ੍ਰੀਟਮੈਂਟ ਦੇ, ਜੇ ਕਿਸੇ ਨੂੰ ਵੀਆਈਪੀ ਟ੍ਰੀਟਮੈਂਟ ਮਿਲੂਗਾ ਉਹ ਕਦੇ ਵੀ ਸੁਧਰ ਕੇ ਨਹੀਂ ਆਊਗਾ। ਸੁਧਾਰ ਘਰ ਸ਼ਰੀਫ ਲਈ ਹੁੰਦਾ, ਵਿਗੜੇ ਹੋਏ ਲਈ ਕੋਈ ਸੁਧਾਰ ਘਰ ਨਹੀਂ ਹੁੰਦਾਗਾ। ਇਹ ਗੱਲ ਸੱਚੀ ਹੈ ਪਰ ਕੌੜੀ ਜ਼ਰੂਰ ਹੈ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।